ਲਿਕੁਇਡ ਬਣਦਾ ਇਹੋ ਜਿਹਾ ਇੱਕ ਬੜਾ ਜ਼ਹਿਰੀਲਾ ਹੁੰਦਾ ਆਪਣੇ ਅੰਦਰ ਬਣਦਾ ਜਿਹੜਾ। ਇਹ ਆਪਣਾ ਭਵਿੱਖ ਆ ਆਉਣ ਵਾਲਾ।
ਹਾਂ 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 ਹਾਂ।
ਜੇ ਇਹਨਾਂ ਦੀ ਰੱਖਿਆ ਨਹੀਂ ਕਰ ਸਕਦੇ, ਆਪਾਂ ਕਰਾਂ ਕਿਹਦੀ? ਕਿਉਂ ਨਾ ਉਹ ਬੰਦਾ। ਆਪਾਂ ਅੱਜ ਕੱਲ ਸ਼ਾਰਟਕਟ ਰਾਹ ਚੁਣ ਲਏ ਆ ਸਾਰਾ ਕੁਝ। ਅੱਗੇ ਦੇ ਲੋਕੀ ਤੀਹ ਤੀਹ ਸਾਲ ਤੇ ਉਦਾਂ ਹੀ ਖੇਡ ਖੂਡ ਜਾਂਦੇ ਸੀ ਤੇ ਆਮ ਹੀ ਲੋਕੀ ਪੰਜਾਹ ਪੰਜਾਹ ਸਾਲ ਤੱਕ ਘੁਲ ਜਾਂਦੇ ਸੀ ਤਕੜੇ ਮੱਲ। ਹੁਣ ਹੁਣ ਕੀ ਆ ਵੀ, ਅਹ,
ਚਲੋ ਜੀ। ਚਲ ਆ ਜਾ ਹੁਣ ਉੱਥੇ ਅੱਗੇ ਕਰ ਲਈ, ਚੱਲ ਗਿਆ ਨੇੜੇ ਹੀ ਜਾਣਾ ਆਪਾਂ।
ਚੰਗਾ ਬਾਬਾ, ਕੋਈ ਨਹੀਂ ਬਣਾਈ।
ਬਣਾ ਲਾ ਹੋਰ ਬਣਾ ਆ ਗੱਡੀ ਵੀ ਬਣ ਗਈ।
ਕਿਹੜਾ ਉੱਠਿਆ ਹੀ ਉਹ ਇਹ ਬੜਾ ਵਧੀਆ ਬਣ ਗਿਆ।
ਚਾਚੇ ਦਾ ਮੁੰਡਾ।
ਅੱਛਾ ਅੱਛਾ, ਠੀਕ, ਸੱਤ
ਗਿੰਦੂ।
ਹਾਂ, ਠੀਕ ਹੈ।
ਗਿੰਦੂ।
ਠੀਕ ਹੈ, ਠੀਕ। ਉਹਨਾਂ ਦੀ ਤਾਂ ਸਮਝ ਨਹੀਂ ਲੱਗਦੀ ਤੇ ਉਹਨਾਂ ਨੂੰ ਕੀ ਕੀ ਕਹਿੰਦਾ ਮੈਂ।
ਦੋਵੇਂ ਦੋਵੇਂ ਭਲਵਾਨ ਜੀ ਗੁੰਗੇ।
ਯਾਰ ਉਹਦੀ ਸਮਝ ਨਹੀਂ ਲੱਗੀ ਵੀ ਜੇ ਗੂੰਗਾ ਹੈ ਤਾਂ ਉਹਨੇ ਪੜ੍ਹਾਈ ਕਿੱਦਾਂ ਕੀਤੀ ਆ, ਪੜ੍ਹਾਈ ਕਿ ਪੜ੍ਹ ਕੇ ਕਿੱਥੋਂ ਆਇਆ, ਲਿਖ ਲੈਂਦਾ ਸੀ। ਆਹੋ, ਤੇ ਉਹ ਫਿਰ ਤੂੰ ਮੰਨ ਕੀ ਦੂਜਾ ਮਰਾ, ਇਹ ਤੇ ਪੜ੍ਹਾਈ ਇੱਕ ਪੜ੍ਹਾਈ ਜੀ ਕਰਦੇ ਹੁੰਦੇ ਉਹ ਤੇ ਉਹ ਤੇ ਦੂਜਿਆਂ ਵਾਸਤੇ ਹੁੰਦੀ ਆ ਜਿਹੜੇ ਆ ਨੇਤਰਹੀਣ ਹੁੰਦੇ ਆ। ਤੇ ਇਹਨਾਂ ਨੇ ਪੜ੍ਹਾਈ ਕਿੱਦਾਂ ਕੀਤੀ ਵੀ ਜਾਂ ਤੇ ਫਿਰ ਬਾਅਦ ਚ ਗੂੰਗਾ ਗਾਂਗਾ ਆਇਆ ਵਾ, ਕੀ ਚੱਕਰ ਬਣਿਆ ਨਾ ਕਹਿੰਦਾ ਸੁਣਦਾ ਵੀ ਨਹੀਂ ਮੈਨੂੰ ਇਹ। ਲਿਖ ਲੈਂਦਾ ਸੀ। ਇੱਕ ਸਾਲਾ ਯਕੀਨ ਜਿਹਾ ਨਹੀਂ ਆਉਂਦਾ ਕਿ ਸੱਚੀ ਉਹ ਹੈਗਾ ਵਾ ਕਿ ਨਹੀਂ। ਉਹ ਕਈ ਇਦਾਂ ਦੇ ਹਨਾ ਗੂੰਗਾ ਬੋਲਾ ਪੜ੍ਹ ਲੈਂਦਾ ਸਾਰਾ ਕੁਝ।
ਦਿਮਾਗ ਉਹਦਾ ਬੜਾ ਪਰ ਉਹ
ਨਹੀਂ ਨਹੀਂ, ਤੇ ਉਹ ਉਹ ਸਮਝ ਲੈਂਦਾ ਚੀਜ਼ਾਂ ਸਾਰੀਆਂ।
ਉਹ ਲਿਖ ਕੇ ਦੇ ਦਿੰਦੇ, ਉਹ ਮੁੜ ਕੇ ਕਰ ਲੈਂਦਾ ਕਰ ਲੈਂਦਾ।
ਅੱਛਾ, ਲਿਖ ਕੇ।
ਹਾਂ, ਸਰਕਾਰੀ ਕਾਲਜ ਦੇ ਸਾਰੇ ਬੰਦੇ।
ਨਹੀਂ, ਜੇ ਸੁਣਦਾ ਹੀ ਨਹੀਂ ਆ ਤੇ ਦੂਜਾ ਮਰਾ ਤੇ ਉਹਨੂੰ ਫਿਰ ਸਮਝ ਕਿੱਦਾਂ ਲੱਗਦੀ ਹੋਊ। ਬਾਕੀ ਮੇਰੇ ਭਰਾ ਮਿਸਤਰੀ ਜਿਹੜਾ ਲਾਇਆ ਤੇ ਇਹ ਸਮਝ ਲਓ ਵੀ ਆਪਣਾ ਫ੍ਰੀ ਖਾਤੇ 'ਚ ਹੀ ਕਰਨ ਦਿਆ ਕੰਮ। ਤੇ ਜਿਹੜੇ ਭਰਾ ਨੇ ਕਿਸੇ ਨੇ ਵੀ ਕੰਮ ਕਰਾਉਣਾ ਹੋਵੇ, ਐਡਰੈਸ ਤੁਹਾਨੂੰ ਦਿੰਨੇ ਆ, ਪਿੰਡ ਸੁੱਗਾ। ਤੇ ਮਿਸਤਰੀ ਸਾਹਿਬ ਨਾਂ ਦੱਸਿਓ ਆਪਦਾ ਮਾੜਾ ਜਿਹਾ। ਬਿੱਲਾ ਮਿਸਤਰੀ, ਬਿੱਲਾ ਸੁੱਗੇ ਵਾਲਾ ਮਿਸਤਰੀ। ਨੰਬਰ ਦੱਸ ਦਿਓ ਮਾੜਾ ਜਿਹਾ। ਅਠਾਨਵੇਂ ਅੱਠ ਤੇਰਾਂ ਸਤਾਨਵੇਂ ਸਤਾਨਵੇਂ ਅੱਠ ਤੇਰਾਂ ਚੁਰਾਸੀ ਨੌ ਦਸ। ਨਹੀਂ ਆ ਗਈ ਹੁਣ ਉਹਦੀ ਵੀ ਆ ਗਈ, ਤੇਰੀ ਵੀ ਆ ਗਈ। ਉਹ ਬਗਾਨਾ ਵਾ?
ਨਹੀਂ ਨਹੀਂ ਨਹੀਂ, ਬਗਾਨਾ ਨਹੀਂ, ਆਪਣੇ ਹੀ ਕੋਈ ਸਾਰੇ।
ਹੈਂ, ਰਹਿਣ ਦੀ ਉਹਦੀ।
ਕੋਈ ਰਹਿਣ ਤੋਂ।
ਲੜਦਾ ਉਹ? ਚਲ ਉਹਦੀ ਰਹਿਣ ਦਿੰਨੇ ਆ।
ਮੇਰਾ ਮਸਾਲਾ ਚਾਹੀਦਾ।
ਲੈ ਕਹਿੰਦਾ ਬੜਾ ਗੰਦਾ, ਨਹਾਉਂਦਾ ਨਹੀਂ ਤੂੰ? ਦਾਦਾ ਨਹੀਂ ਕਹਿੰਦਾ ਬੜਾ ਗੰਦਾ ਹੈ ਭਾਊ।
ਚੱਲ ਹਾਸਾ ਠੱਠਾ ਕਰਦੇ ਜੇ, ਨਹੀਂ ਨਾ ਤੁਹਾਡਾ ਟਾਈਮ ਪਾਸ ਹੋ ਜਾਂਦਾ।
ਹਾਂਜੀ, ਚਾਚੇ ਤਾਏ ਦੇ ਪੋਤੇ।
ਅੱਜ ਕੱਲ ਤੇ ਹੱਸਦਾ ਹੀ ਨਹੀਂ ਕੋਈ ਤੇ ਨਾ ਬੋਲਦਾ ਕੋਈ ਕਿਸੇ ਨਾਲ ਤੇ ਨਾ ਹੱਸਦਾ ਜੇ।
ਆਪਣਾ ਸੁਭਾਅ।
ਜ਼ਮਾਨਾ ਪਤਾ ਨਹੀਂ ਕਿੱਦਾਂ ਦਾ ਆ ਗਿਆ ਜੇ। ਭਾ ਤੇ ਜਦੋਂ ਸਾਡਾ ਜੀ ਜਿਹਾ ਨਹੀਂ ਲੱਗਦਾ ਤਾਂ ਅਸੀਂ ਤੇ ਭਾ ਬਿੱਲੇ ਨੂੰ ਸੱਦ ਲਈਦਾ ਵੀ ਆ ਜਾ।
ਉਹ
ਮੈਂ ਅੱਗੇ ਨਾ ਮੈਂ ਅੱਗੇ ਭਲਵਾਨ ਜੀ
ਅਸੀਂ ਥੋੜੇ ਕੁ ਚਿਰ ਬਾਅਦ ਸੱਦ ਲਈਦਾ ਵੀ ਆ ਜਾ ਜਵਾਨਾ।
ਹਾਂ ਨਾ, ਮੈਂ ਅੱਗੇ ਇਹਨਾਂ ਨੂੰ ਗੱਲ ਦੱਸੀ ਆ, ਮੈਂ ਕਿਹਾ ਭਲਵਾਨ ਨੇ ਜਦੋਂ ਮੈਨੂੰ ਸੱਦਣਾ ਨਾ, ਉਹਨੇ ਪਹਿਲਾਂ ਦੱਸ ਦੇਣਾ, ਤਾਂ ਮੈਂ ਕਿਹਾ ਜਦੋਂ ਅੱਜ ਕੱਲ੍ਹ ਆਣ ਕੇ ਮੈਚਾਂ ਮੁੱਚਾਂ ਦਾ ਸੰਬੰਧ ਜ਼ਿਆਦਾ ਹੁੰਦਾ, ਉਦੋਂ ਭਲਵਾਨ ਜੀ ਨੂੰ ਮੈਂ ਸੱਦ ਲੈਂਦਾ ਉੱਥੇ ਜ਼ਿਆਦਾ।
ਹਾਂ, ਜਦੋਂ ਆਪਣੇ ਤੋਂ ਪੈਸੇ ਆ ਜਾਂਦੇ ਨਾ ਤੇ ਫਿਰ ਆਪਾਂ ਲਾ ਦਿੰਨੇ ਕਿਸੇ ਬੰਨੇ। ਹੁਣ ਆਪਾਂ ਸੇਵਾ ਹੀ ਕਰਨ ਦਾ ਜੇ।
ਹਾਂਜੀ
ਹੁਣ ਆਪਾਂ ਐ ਵਧੀਆ ਬਣਾ ਕੇ ਮੁੰਡੇ ਮੰਡੇ ਚਾਰ ਨਿਕਲਣਗੇ, ਚੱਲ ਕਿਸੇ ਦੀ ਰੋਟੀ ਪੱਕਦੀ ਹੋ ਜਾਊਗੀ।
ਹਾਂਜੀ ਹਾਂਜੀ
ਮਾਰ ਬਾਕੀ ਦੇਣ ਵਾਲਾ ਵਾਹਿਗੁਰੂ ਆ, ਬੰਦਾ ਨਹੀਂ ਰੱਜਦਾ ਕਿਸੇ ਗੱਲੋਂ, ਨਾ ਬੰਦਾ ਰੱਜ ਸਕਦਾ।
ਹਾਂਜੀ ਹਾਂਜੀ
ਮੈਂ ਇੱਕ ਗੱਲ ਕਹਿੰਦਾ ਵੀ ਜੇ ਮੰਗਣਾ ਤੇ ਵਾਹਿਗੁਰੂ ਤੋਂ ਮੰਗਿਆ ਕਰੋ, ਜਿਹਦੇ ਘਰ ਘਾਟਾ ਨਹੀਂ ਕੋਈ। ਹੁਣ ਬੰਦਾ ਕਿਸੇ ਨੂੰ ਕੀ ਦੇ ਦੂ, ਬੰਦਾ ਤੇ ਆਪ ਭੁੱਖਾ। ਹੁਣ ਦੱਸ ਕਿੱਦਾਂ?
ਮੈਂ ਕਿਹਾ ਉੱਤੇ ਦਾ ਸਾਰੇ ਸ਼ੈੱਡ ਦਾ ਉੱਤੇ ਦਾ ਆਪਾਂ ਸਮਾਨ ਬਸ ਕੱਲ੍ਹ ਤੱਕ।
ਕੋਈ ਨਹੀਂ, ਤੁਸੀਂ ਆ ਚਲਾਓ ਇੱਕ ਨਾ ਕੰਮ, ਫਿਰ ਆਪਾਂ ਲੈ ਆਉਣਾ ਸਾਰਾ ਸਮਾਨ।
ਹਾਂਜੀ ਹਾਂਜੀ ਕੱਲ੍ਹ ਤੱਕ ਜੇ ਕੋਈ ਥੋੜ੍ਹੀ ਬਹੁਤੀ ਰਹੂ ਤਾਂ ਪਰਸੋਂ ਚਣਾਈ ਹੋ ਜਾਣੀ ਸਾਰੀ।
ਆ ਤੁਸੀਂ ਰੈਡੀ ਕਰੋ।
ਹਾਂ, ਰੈਡੀ ਹੈ ਕੰਮ ਉਹ।
ਹਾਂ, ਆਪਾਂ ਮੁੜ ਕੇ ਇਹਦੇ 'ਚ ਵੀ ਬਣਾਉਣਾ ਕਮਰਾ ਜਿਹਾ ਇੱਕ ਆਹ ਕੰਧਾਂ ਪਾਸੇ ਪਾਸੇ ਵਾਲੀਆਂ ਰੈਡੀ ਕਰੋ, ਫਿਰ ਵੇਹਨੇ ਆ, ਫਿਰ ਇਕੱਠੀ ਪਾ ਦਾਂਗੇ ਵਿਚਲਾ ਵੀ, ਫਿਰ ਕੱਢ ਦਿਓ ਕੰਧ ਜੀ।
ਅੱਛਾ ਅੱਛਾ, ਠੀਕ ਹੈ
ਇੱਕ ਨਾ ਵੇਖ ਲਈਏ ਮਾੜਾ ਕੀ ਹਿਸਾਬ ਕਿਤਾਬ ਆ, ਫਿਰ ਆਪਾਂ ਵੇਖ ਲੈਂਦੇ ਹਾਂ।
ਠੀਕ ਹੈ ਠੀਕ ਹੈ ਠੀਕ ਹੈ।
ਜਿੱਦਾਂ ਕਹੋਗੇ ਉਦਾਂ ਹੀ, ਕੋਈ ਗੱਲ ਨਹੀਂ, ਆਪਾਂ ਨਾਲ ਮੰਜਾ ਲਾਇਆ ਕਰੋ ਇੱਥੇ ਇੱਕ।
ਕੋਈ ਨਹੀਂ ਨਹੀਂ, ਮੰਜਾ ਲਾਈਦਾ ਹੀ ਰੋਟੀ ਖਾਣ ਵਾਸਤੇ, ਉਤਰਾ ਨਹੀਂ ਸਾਡਾ ਸੂਤਰ ਨਹੀਂ ਆਉਂਦਾ ਮੰਜੇ ਨਾਲ।
ਹਾਂ, ਅੱਛਾ
ਹਾਂਜੀ,
ਠੀਕ ਆ।
ਇਹ ਵੀ ਗਰਮੀ ਕਰਕੇ, ਸਿਆਲ ਹੋਵੇ ਤੇ ਉੱਥੇ ਚਾਹ ਉੱਤੇ ਪੀ ਲੈਣੀ।
ਆਹੋ ਨਹੀਂ ਮੌ ਪੈਂਦਾ ਜਾਂਦਾ ਫਰਕ ਮੌਸਮ ਦਾ, ਹੁਣ ਪੈ ਗਿਆ ਅੱਗੇ ਨੂੰ।
ਹਾਂਜੀ, ਪੈ ਗਿਆ ਵਾਹਵਾ ਹੁਣ ਤੇ ਦਿਨ ਤੇ ਅੱਜ ਪੰਦਰਾਂ ਦਿਨ ਮਹੀਨਾ ਚੱਲ ਗਿਆ ਮੇਰੇ ਹਿਸਾਬ ਨਾਲ।
ਆਹੋ ਨਹੀਂ, ਜਿੰਨੇ ਚਿਰ ਨੂੰ ਆਪਣਾ ਮੈਚ ਆਉਣਾ ਉਨੇ ਚਿਰ ਨੂੰ ਪੂਰੀ ਹੋ ਜਾਂਦੀ ਠੰਡ, ਮੌਸਮ ਵਧੀਆ ਚੇਂਜ ਹੋ ਜਾਂਦਾ।
ਹਾਂਜੀ, ਹੁਣ ਤੇ ਹੋ ਹਾਂਜੀ ਹਾਂਜੀ
ਮਹੀਨਾ ਰਹਿ ਗਿਆ ਆਪਣੇ ਮੈਚ 'ਚ
ਠੀਕ ਹੈ ਜੀ।
ਇੱਕ ਮਹੀ- ਅੱਛਾ ਫਿਰ ਉਧਰ ਨੂੰ ਪੈ ਜਾਣਾ ਨਾ ਤਾਂ।
ਹਾਂਜੀ ਹਾਂਜੀ, ਫਿਰ ਉੱਧਰ ਨੂੰ ਪੈਣਾ, ਫਿਰ ਆਪਾਂ ਸੈਂਟਰ 'ਚ ਹੀ ਦੇ ਦੇਣਾ।
ਨਹੀਂ ਆਪਾਂ ਕਰਨਾ ਕਮਰਾ ਬਣਾ ਲਈਏ ਇੱਕ, ਕਿਉਂਕਿ ਕਮਰਾ ਸੌ ਮੁੜ ਕੇ ਨਾ ਕੋਈ ਮੁੰਡਾ ਮੰਡਾ ਵੀ ਰਹਿਣਾ ਰੂਣਾ ਹੁੰਦਾ, ਕੋਈ ਰਹਿ ਪੈਂਦਾ।
ਹਾਂਜੀ ਹਾਂਜੀ ਜਾ ਕੇ। ਹਾਂਜੀ ਹਾਂਜੀ ਠੀਕ ਹੈ ਠੀਕ ਹੈ।
ਇੱਥੇ ਵਧੀਆ ਬਣਾ ਦਾਂਗੇ ਨਾ ਰਹਿਣ ਸਹਿਣ ਨੂੰ। ਤੇ ਬਾਕੀ ਚਲੋ ਮਿਹਨਤ ਲਾਉਣ ਨੂੰ ਕੋਈ ਲੀੜਾ ਕੱਪੜਾ ਵੀ ਲਾਉਣਾ ਹੋਵੇ ਵਿੱਚ ਲਾ ਲੂ ਕੇ। ਬਾਕੀ ਆਪਾਂ ਹੌਲੀ ਹੌਲੀ ਮੁੜ ਕੇ ਅੱਗੇ ਵੀ ਥਾਂ ਛੱਡ ਦੇਣਾ ਤੇ ਪੂਰਾ ਵਧੀਆ ਬਣਾ ਲੈਣਾ ਜੁਗਾੜ।
ਹਾਂਜੀ ਹਾਂਜੀ
ਬਾਕੀ ਮਿਹਨਤ ਮੁਹਨਤ ਲਾਉਣ ਨੂੰ ਮੁੰਡੇ ਮੰਡੇ ਚਲੋ ਚਾਰ ਆ ਜਾ ਕਰਨਗੇ।
ਹਾਂਜੀ ਹਾਂਜੀ
ਘਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ, ਬਾਕੀ ਵਾਹਿਗੁਰੂ ਕਰਨ ਵਾਲਾ।
ਹਾਂਜੀ ਹਾਂਜੀ।
ਹਾਂਜੀ, ਕਹਿੰਦਾ ਲੋਏ ਲੋਏ ਜਾ ਕੇ ਜਗ੍ਹਾ ਵੇਖ ਲਓ।
ਹੈਂ ਭਿੰਦਾ ਭਿੰਦੇ ਦੀ ਫਿਰ ਕੋਚ ਸਾਹਿਬ ਆਪਣਾ ਤੈਨੂੰ ਪਤਾ ਹੀ ਆ।
ਹਾਂਜੀ, ਗੈਡ ਦੀ ਹੈਗੀ ਜੇ।
ਆ ਕਿਹੜੀ ਐਨਰਜੀ ਲਿਆ ਪ੍ਰਭ ਫਿਰ ਨਹੀਂ ਕਰਤੀ ਪਟਾਰੀ ਉਸ ਵੇਲੇ ਬੰਦ।
ਲਿਆਂਦੀ ਕੱਲ ਲੈ ਆ ਬੱਬਾ, ਬੱਬਾ ਐਵੇਂ ਥੋੜਾ ਵੇਖੋ।
ਲਿਆਓ ਲਿਆਓ।
ਉਸਨੇ ਕਰਤੀ ਨਾ ਬੱਬਾ ਕੱਲ ਜਲੰਧਰ ਪਹੁੰਚਿਆ ਏ। ਕਿਹੜੀ ਲੈਂਦੀ ਸੇਮ?
ਜਿਹੜੀ ਆਪਾਂ ਪੀਂਦੇ ਰਹੇ ਉਹੀ ਆ।
ਉਹੀ ਉਹੀ ਆ।
ਜ਼ਿਆਦਾ ਕੰਮ ਆ, ਜ਼ਿਆਦਾ ਖਰਾਬ ਇਹਦਾ, ਕਫੀਮ ਜ਼ਿਆਦੀ ਇਹਦੇ ਚ।
ਹਾਂ, ਵੇਖ ਲਓ ਕਿੰਨੀ ਆ, ਵੇਖ ਲਓ ਉੱਤੇ।
ਵੇਲੋ ਤੇ ਕਿੰਨੀ ਆ ਰਾਜਾ ਵੇ। ਹਾਂ,
ਤਿੰਨ ਸੌ ਪੱਚੀ ਐਮ ਜੀ।
ਹੂੰ
ਗਲਤ ਕਿ ਨਹੀਂ?
ਮੈਂ ਤੈਨੂੰ ਉਹ ਆਖਿਆ ਤੈਨੂੰ ਸਾਂਭੇ ਅਸੀਂ ਵੀ ਸਾਂਭ ਲਾਂਗੇ, ਅਸੀਂ ਵੀ ਅਸੀਂ ਵੀ ਸਾਂਭ ਲਾਂਗੇ।
ਮੈਂ ਤਾਂ ਲਾਤੇ ਆ, ਮੈਂ ਤਾਂ ਲਾਤੇ ਆ, ਮੈਂ ਤਾਂ ਲਾਤੇ ਆ।
ਮੇਰੇ ਕੋਠੇ ਪੈਣ ਵਾਲੇ ਮਾਮਾ, ਮੇਰੇ ਛੱਤਾਂ ਡਿੱਗਣ ਦੇ, ਕੱਲ ਫਿਰ ਬਾਲੇ ਡੇ ਪਿਆ ਉਤੋਂ।
ਅੱਛਾ, ਏਦਾਂ ਕਹਿ ਨਾ ਫਿਰ, ਏਦਾਂ ਕਹਿ, ਏਦਾਂ ਕਹਿ।
ਤੇ ਮੈਂ ਇਹ ਕੀ ਕਰਨਾ ਹੁਣ ਗਾਡੀ ਸਾਡੀ।
ਇਹਨਾਂ ਦੇ ਡਬਲ ਕਰਾ ਦਈਏ, ਫਿਰ ਨਹੀਂ ਲਾਰਾ ਮਾਰਦੀਆਂ ਪਿੱਛੋਂ। ਉਦਾਂ ਨਾ ਸਿੰਗਲ ਸਪਰਿੰਗ ਹੋਣ ਨਾ, ਫਿਰ ਲਾਰਾ ਮਾਰਦੀਆਂ। ਹਾਂ, ਉਹ ਇਹਨਾਂ ਨੇ ਕੱਲ ਨੂੰ ਕਰਾ ਲਿਆਉਣੇ।
ਵਾਵਾ ਹਿਲਦੀ ਪਿੱਛੋਂ।
ਨਹੀਂ ਜੇ ਬਣੀ ਨੋਵਾ ਨਾਲ।
ਨਹੀਂ, ਨੋਵਾ ਨਾਲ ਦੀ
ਨਾ ਨਾ
ਮੈਨੂੰ ਦੱਸ ਦੇਣਾ ਦੋ ਦਿਨਾਂ
ਆਰਾਮਦਾਇਕ ਬੜੀ,
ਨਾ, ਇਹਦੇ ਨਾਲ ਦੀ ਆ ਤੇ ਫਿਰ ਤੁਹਾਨੂੰ ਪਤਾ
ਮੈਂ ਕਲੀਅਰ ਕਰ ਫਿਰ ਮਿਲ ਲੂੰ।
ਆਰਾਮਦਾਇਕ ਬੜੀ ਆ।
ਬਹੁਤ ਹੀ ਜ਼ਿਆਦਾ।
ਥੱਕਦਾ ਹੀ ਨਹੀਂ ਬੰਦਾ ਤੇ ਨੀਂਦ ਨੂੰ ਤਾਂ ਅਜੇ ਕਿਤੇ ਬੰਦੇ ਚਲਾਉਂਦੇ ਵੱਖਰੀ ਗੱਲ, ਉਦਾਂ ਬੰਦਾ ਨਾ ਬੈਠਾ ਲੱਗੇ ਤੇ ਨਾ ਚਲਾਉਂਦਾ ਹੀ ਥੱਕਦਾ ਨੋਆ ਜੋ
ਕਿਹੜੀ ਗੱਡੀ 'ਚ? ਨੋ, ਹਾਂ ਹਾਂ, ਬਸ ਨੀਂਦ ਨੂੰ ਨਾ ਆ ਸਕਦੀ ਕਿਸੇ ਬੰਦੇ ਨੂੰ,
ਉਹ ਨਾ ਨੀਂਦ ਨੂੰ ਅਜੇ ਵੱਖਰੀ ਗੱਲ ਆ ਚਲਾਉਂਦਾ।
ਪਰ ਨੀਂਦ ਵੀ ਇਕੱਲੇ ਬੰਦੇ ਨੂੰ ਆਵੇ ਨਾ, ਸਾਡੇ ਸਾਰਾ ਟੱਬਰ ਨਾ ਲੈ ਕੇ ਮਰੇ। ਭਾਂਜੀ ਵੀ ਗੱਲ ਦੱਸੋ ਨਾ ਨਾਲ।
ਇਹਨੂੰ ਪਿੰਦਾ
ਆਹੋ, ਮੈਂ ਇਹਨੂੰ ਤਿੰਨ ਰਾਤ ਵਾਰਨਿੰਗ ਦਿੱਤੀ, ਮੈਂ ਵੀਰ ਜੀ ਮੈਂ ਤੇ ਵੇਖਿਆ ਹੁੰਦਾ ਕੋਈ ਨਹੀਂ, ਰੱਬ ਬਚਾਈ ਜਾਂਦਾ।
ਹੈਂ ਬਾਬਿਆ, ਤੈਨੂੰ ਹੁੰਦਾ ਵੀ ਨਹੀਂ ਨਾ ਕੋਖਾ, ਫੇਰ ਤੂੰ ਮੈਨੂੰ ਦੱਸਣਾ।
ਜਿੰਨਾ ਮੱਥਾ ਟੇਕਦਾ ਮੇਰੇ ਸਾਰੀ ਜਿੰਨੀ ਸੇਵਾ ਸਾਰੀ ਤੇਰੇ ਤੇ ਲੱਗੀ ਜਾਂਦੀ ਹੂ।
ਆਹੋ ਤੇ ਬਸ ਬਸ।
ਨਹੀਂ ਨਹੀਂ, ਆਉਂਦਿਆਂ ਆਉਂਦਿਆਂ ਐ ਝੋਕ ਲੱਗੀ ਕਿ ਜਾਂ ਉਦਾਂ ਵੇਖਣ
ਨਹੀਂ, ਮੈਂ
ਨਹੀਂ ਨਹੀਂ, ਉਹ ਭਾਂਜੀ ਉਹ
ਦੇ?
ਥੱਲੇ ਵੇਖਣ ਦੇ ਮੋਬਾਈਲ ਵੱਲ ਵੇਖਿਆ ਭਲਵਾਨ ਜੀ, ਝੋਕ ਹੀ ਲੱਗੀ।
ਮੈਂ ਥੱਲੇ ਵੇਖਣ ਦੇ, ਥੱਲੇ ਪੈਰ ਵੇਖੇ ਚੱਲਦੇ ਤੇ ਨਹੀਂ ਚੱਲਣ ਦੇ, ਉਹ ਚੈੱਕ ਕਰਨ ਦੇ।
ਤੁਸੀਂ ਸੱਚੇ ਹੋ, ਤੁਹਾਨੂੰ ਐ ਲੱਗਾ ਝੋਕ ਲੱਗੀ, ਪਰ ਮੈਂ ਮੋਬਾਈਲ ਵੱਲ ਵੇਖਿਆ, ਤੁਹਾਨੂੰ ਐ ਲੱਗਾ ਝੋਕ ਲੱਗੀ ਹੁੰਦੀ ਆ।
ਹਾਂ ਮਾ Frandipuria ਜਾਂ ਮੇਰੇ ਪੈਸੇ ਨਾ ਦਈ ਅੱਜ ਮੈਚ ਚ ਮਨਾ ਦੇ, ਮਨਾ
ਉਹ ਨਹੀਂ ਨਹੀਂ, ਇਹ ਭਲਵਾਨ
ਮੰਨਣ ਵਾਲੇ ਦਿਨ ਜੰਮਿਆ ਨਹੀਂ ਉਹ,
ਦੇ।
ਉਹ ਗੱਲ ਬੱਬਿਆ ਸਹੀ ਆ। ਮੈਂ ਜਦੋਂ ਭਲਵਾਨ ਨੇ ਮੇਰੇ ਵੱਲ ਵੇਖਿਆ ਨਾ, ਮੈਂ
ਮੰਨਣ ਵਾਲੇ ਦਿਨ
ਹਾਂ, ਮੇਰੀ ਝੋਕ ਲੱਗੀ ਤੇ ਮੈਂ ਸੁੱਟ ਗਿਆ ਸਟੈਪ ਉਸੇ ਵੇਲੇ।
ਐ ਮੋਬਾਈਲ ਵੱਲ ਥੱਲੇ ਮੋਬਾਈਲ ਹੀ ਲੋਕੇਸ਼ਨ ਲਾਈ ਸੀ, ਮੁੜ ਕੇ ਮੈਂ ਚੁੱਕ ਕੇ ਉਹ ਚੜਾਤਾ।
ਐ ਹੋਇਆ ਤੈਨੂੰ ਐ ਕਰਨੀ ਪੈਣੀ ਪੁੱਤ। ਹਾਂਜੀ, ਕਰਨੀ ਪੈਣੀ ਮਿਹਨਤ।
ਹਾਂਜੀ।
ਆਂਦੇ ਮੈਨੂੰ ਵੀ ਭਾਗ ਲਿਆ ਨਾ।
ਵੇਖੋ ਹੁਣ ਮਹਾਰਾਜ ਕੀ ਕਰਦਾ।
ਨਹੀਂ ਜੇ ਮਿਹਨਤ ਕਰੋਗੇ ਫੇਰ ਹੀ ਆ।
ਹਾਂਜੀ।
ਸਤਿ ਸ਼੍ਰੀ ਅਕਾਲ ਭਲਵਾਨ ਜੀ।
ਹੋਰ ਬਾਬਾ ਠੀਕ ਠਾਕ ਆ? ਆਹ ਤੇ ਲਾਗੋ ਲਾਗ ਮੈਚ ਆ ਦੋ, ਇੱਕ ਇੱਧਰ ਹੈ ਤੇ ਇੱਕ ਇੱਧਰ।
ਆਹੋ ਭਾਜੀ, ਪਰ ਆਪਣੀ ਦੁਨੀਆ ਜ਼ਿਆਦੀ ਮੈਂ ਵੇਖਿਆ।
ਕਮੇਟੀ ਦਾ ਕੋਈ ਚੱਕਰ ਚੁੱਕਰ ਹੋਣਾ, ਦੋ ਕਮੇਟੀਆਂ ਹੋਣੀਆਂ।
ਉਹ ਕੁੜੀਆਂ ਦਾ ਮੈਂ ਲਗਾ ਉੱਥੇ ਦੇ
ਨਹੀਂ, ਮੁੰਡਿਆਂ ਦਾ ਵੀ ਹੋਊਗਾ। ਗਿੰਦਰ ਹੁਣਾਂ ਨੇ ਉੱਥੇ ਖੇਡਣਾ,
ਕਿੰਨਾ ਸ਼ਾਇਨਾ ਨੇ
ਗਿੰਦਰ ਹੁਣਾਂ ਦੀ ਤੇ ਕਲਸੀ ਦਾ ਮੈਚ ਆ। ਆਪਣਾ ਮੈਚ ਉਹਦੇ ਨਾਲ ਵਾ ਜਿਹੜਾ
ਭਾਜੀ ਮੱਖਣ ਭਾਣ ਖੇਡਣਾ ਆਪਣਾ,
ਕੋਟ ਕਰੋੜ।
ਲੱਖਾ ਕੋਟ ਕਰੋੜ ਵਾਲਾ ਅੱਜ।
ਮੱਖਣ ਭਾਣ ਖੇਡਣਾ ਆਪਣੇ ਨਾਲ।
ਨਹੀਂ ਨਹੀਂ, ਉਹਨਾਂ ਦਾ ਵੱਖਰਾ ਮੈਚ ਆ।
ਨਹੀਂ, ਉਹਨਾਂ ਦਾ ਵੱਖਰਾ ਵਾ।
ਹੁਣੇ ਮਿਲੇ ਨਾ ਉੱਥੇ ਜਿਹੜਾ ਖੇਡਣਾ।
ਨਹੀਂ ਨਹੀਂ, ਉਹਨਾਂ ਦਾ ਵੱਖਰਾ ਮੈਚ। ਸੈੱਟ ਹੋ ਜਾ।
ਭਾਜੀ ਇੱਕ ਮੈਕ ਲਿਆਓ, ਮੈਕ ਮੈਕ ਲਾਓ ਇੱਕ।
ਹੂੰ ਮੈਕ ਲਈਏ?
ਹਾਂ, ਥੱਲੇ ਕੀ ਕਮੈਂਟ ਬੜੇ ਮੈਂ ਵੀ ਹੁੰਦੇ ਮੈਕ।
ਨਹੀਂ, ਆਵਾਜ਼ ਘੱਟ ਸੁਣਦੀ ਏ ਮੈਨੂੰ।
ਹਾਂਜੀ, ਚਾਹੀਦਾ ਮੈਕ।
ਯਾਦ ਗੱਡੀ ਗੁੱਡੀ ਤੇ ਘੱਟ ਸੁਣਦੀ ਨਹੀਂ, ਉਦਾਂ ਦੇ ਵਧੀਆ ਵਾ ਹਨਾ, ਜੇ ਆਪਾਂ ਫੋਨਾਂ ਫਾਨਾਂ 'ਚ ਵੇਖਣਾ ਤੇ।
ਹਾਂਜੀ ਹਾਂਜੀ
ਮੈਂ ਬਹੁ ਸਾਰਿਆਂ ਨੂੰ ਫੋਕਸ ਇੱਕੋ ਚੀਜ਼ ਦਾ, ਤੁਹਾਨੂੰ ਸਾਰਿਆਂ ਨੂੰ ਇਹੀ ਚੀਜ਼ ਕਹਿਣਾ, ਮਿਹਨਤ।
ਹਾਂਜੀ।
ਜਿਹੜਾ ਬੰਦਾ ਮਿਹਨਤ ਕਰੂਗਾ ਨਾ, ਉਹਦਾ ਸੱਤੀ ਵੀਹ ਸੌ ਉਹਨੇ ਤਕੜੇ ਹੋਣਾ ਹੀ ਹੋਣਾ। ਮਿਹਨਤ ਕਿਸੇ ਦੀ ਜਾਇਆ ਨਹੀਂ ਜਾਂਦੀ। ਜਿੰਨੇ ਅੰਮ੍ਰਿਤ ਵੇਲੇ ਉੱਠ ਕੇ ਡੰਡ ਮਾਰਨੇ ਆ, ਤੁਸੀਂ ਗੱਲ ਸੁਣੋ ਮੇਰੀ, ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਰੱਬ ਦਾ ਨਾਲ, ਇੱਕ ਬਾਬਾ ਉੱਠਦਾ, ਇੱਕ ਗੁਰੂ ਘਰ ਜਾਣ ਲੱਗਿਆ ਉੱਠਦਾ, ਤੇ ਇੱਕ ਕਿਸਾਨ ਉੱਠਦਾ ਜਿਹੜਾ ਕਿਸੇ ਨੇ ਪਾਣੀ ਧਾਣੀ ਲਾਉਣਾ ਹੁੰਦਾ ਪੈਲੀ ਨੂੰ, ਤੇ ਇੱਕ ਭਲਵਾਨ ਉੱਠਦਾ। ਭਲਵਾਨ ਆਪਦੀ ਹੱਡਾਂ ਦੀ ਮਾਲਾ ਫੇਰਦਾ, ਤੇ ਜਿਹੜਾ ਸਾਧ ਹੁੰਦਾ ਮਣਕਿਆਂ ਦੀ ਮਾਲਾ ਫੇਰਦਾ।
ਹਾਂਜੀ।
ਏਦਾਂ ਹੀ ਆ ਭਲਵਾਨ,
ਜਿਹੜਾ ਅਸਲੀ ਭਲਵਾਨ ਹੋਵੇ ਨਾ, ਅਸਲੀ ਭਲਵਾਨ ਉਹ ਰੱਬ ਤੋਂ ਵੀ ਉੱਤੇ ਹੁੰਦਾ ਇੱਕ ਹਿਸਾਬ ਦਾ।
ਏਦਾਂ ਹੀ ਆ ਭਲਵਾਨ।
ਜਦੋਂ ਰਮਾਲੀ ਲਾ ਕੇ ਆਪਾਂ ਆਪਦੇ ਹੱਡਾਂ ਦੀ ਮਾਲਾ ਫੇਰਨੀ ਆ, ਤੜਕੇ ਕੰਮ ਉਹ ਕਰੀ ਜਾਣਾ, ਦੁਪਹਿਰੇ ਕੰਮ ਉਹ ਕਰੀ ਜਾਣਾ, ਤਕੜਾ ਕਿਉਂ ਨਾ ਹੋਊ ਬੰਦਾ? ਆਪਾਂ ਅੱਜ ਕੱਲ ਸ਼ਾਰਟਕਟ ਰਾਹ ਚੁਣ ਲਏ ਆ ਸਾਰਾ ਕੁਝ। ਅੱਗੇ ਦੇ ਲੋਕੀ ਤੀਹ ਤੀਹ ਸਾਲ ਤੇ ਉਦਾਂ ਹੀ ਖੇਡ ਖੂਡ ਜਾਂਦੇ ਸੀ, ਤੇ ਆਮ ਹੀ ਲੋਕੀ ਪੰਜਾਹ ਪੰਜਾਹ ਸਾਲ ਤੱਕ ਘੁਲ ਜਾਂਦੇ ਸੀ ਤਕੜੇ ਮੱਲ।
ਹਾਂਜੀ। ਹਾਂਜੀ।
ਹੁਣ ਹੁਣ ਕੀ ਆ, ਵੀਹਾਂ ਕੁ ਸਾਲਾਂ ਦੇ ਲੱਗਦੇ ਆ, ਸੋਲਾਂ ਸਤਾਰਾਂ ਸਾਲਾਂ ਦੇ ਲੱਗਦੇ ਆ,
ਹਾਂਜੀ,
ਹਾਂਜੀ।
ਬਾਈਆਂ ਤੇ ਜਾ ਕੇ ਸਤਿ ਸ੍ਰੀ ਅਕਾਲ
ਸਤਿ ਸ੍ਰੀ ਅਕਾਲ।
ਹਾਂਜੀ, ਇੱਦਾਂ ਹੀ ਆ ਭਾਜੀ।
ਏਦਾਂ ਹੀ ਆ ਉਸਤਾਦ ਜੀ, ਏਦਾਂ ਹੀ ਆ।
ਭਲਵਾਨ ਜੀ। ਤੇ ਉਹ ਕੀ ਕਾਹਦੀ ਨਸ਼ਾ?
ਨਸ਼ਾ।
ਚਲ ਜੋ ਮਰਜ਼ੀ ਲਾ ਲਓ ਯਾਰ, ਮਿਹਨਤ ਤੇ ਕਰੋ। ਜਿਹੜਾ ਬੰਦਾ ਮਿਹਨਤ ਕਰਦਾ ਨਾ ਭਾਊ, ਉਹਦੇ ਬੰਦੇ ਦੇ ਅੰਦਰ ਜਿਹੜੀ ਮਰਜ਼ੀ ਚੀਜ਼ ਸੁੱਟਦੇ ਭੱਜ ਜਾਣੀ।
ਹਾਂਜੀ।
ਤੇ ਜਿਹਨੇ ਮਿਹਨਤ ਨਹੀਂ ਕਰਨੀ ਉਹਨੂੰ ਆਪਾਂ ਕੀ ਕਹਿ ਸਕਦੇ?
ਠੀਕ ਹੈ।
ਹੁਣ ਤੁਹਾਡੇ ਸਾਹਮਣੇ ਜਿਹੜੇ ਬੰਦੇ ਮੇਨ ਮੇਨ ਖੇਡਣ ਦੇ, ਮਿਹਨਤ ਨਹੀਂ ਖੇਡਣ ਦੇ। ਹੁਣ ਖੁਸ਼ੀ ਕਿੰਨੀ ਮਿਹਨਤ ਕਰਦਾ, ਮੰਗੀ ਅਜੇ ਖੇਡੀ ਜਾਂਦਾ, ਉਹ ਲੁੱਦੜ ਸੰਦੀਪ ਕਿੱਡਾ ਤਕੜਾ ਬੰਦਾ ਅਜੇ ਖੇਡੀ ਜਾਂਦਾ, ਪਾਲਾ ਹੋ ਗਿਆ, ਸਾਰੇ ਬੰਦੇ ਖੇਡਣ ਹੀ ਦਏ ਆ।
ਮਿਹਨਤ ਨਾਲ। ਹਾਂਜੀ, ਸਹੀ ਗੱਲ ਹੈ। ਹਾਂਜੀ ਹਾਂਜੀ, ਸਹੀ ਗੱਲ ਹਾਂ, ਸਹੀ ਗੱਲ।
ਤੇ ਜੇ ਤੁਸੀਂ ਮਿਹਨਤ ਕਰੋਗੇ ਤੇ ਮਿਹਨਤ ਨੇ ਤੇ ਤਕੜਾ ਖਿਡਾਉਣਾ ਹੀ ਖਿਡਾਉਣਾ।
ਵਾਹਿਗੁਰੂ।
ਹਾਂ ਜੀ, ਚਲੋ ਆਪਾਂ ਭਾਈ ਉਹ ਲਓ ਜੀ ਫੋਨ ਤੇ ਜਾਂ ਪੁੱਛੋ ਜਿਹੜੀ ਬਾਂਹ ਨਾ ਪਾਉਣੀ, ਆਪਾਂ ਇੱਕ ਵਾਰੀ ਦੁਨੀਆ ਨੂੰ ਦੱਸਣਾ ਹੈ, ਚਲੋ ਮਾਰ ਕੇ ਜਾਣ ਦਾ ਦੱਸ ਦਿੰਦੇ ਬਾਕੀ।
ਹੂੰ ਨਹੀਂ ਨਹੀਂ ਪਾਉ ਕਿਉਂ ਯਾਰ, ਗੱਲ ਸੁਣ,
ਮਿਹਨਤ ਕਰ, ਮਿਹਨਤ।
ਹਾਂਜੀ
ਜਿਹੜਾ ਬੰਦਾ ਸੋਚਦਾ, ਇੰਦਰਜੀਤ ਕਿੱਡਾ ਗਿਆ ਕਲਸੀਆਂ ਵਾਲਾ, ਭੱਜ ਕੇ ਬੰਦੇ ਨੂੰ ਤੇਗਾ ਮਾਰਦਾ, ਘੁਮਾ ਦਿੰਦਾ ਨਾ ਬੰਦੇ ਨੂੰ।
ਹਾਂਜੀ, ਮਾਰਦਾ। ਹਾਂਜੀ।
ਕੀ ਆ, ਸਾਰਿਆਂ ਨੂੰ ਵੀ ਪਤਾ ਉਹਨੇ ਦਾ ਮਾਰਨਾ, ਉਹਦਾ ਦਾ ਹੀ ਸਰਲ ਹੋਇਆ ਉਹਨੂੰ।
ਹਾਂ
ਹਾਂਜੀ, ਫਿਰ ਹੀ ਮਾਰੀ ਬਾਤ।
ਤੇ ਜਦੋਂ ਬਾਂਹ ਜੀ ਪਾ ਦਿੰਦਾ ਤੇ ਉੱਤੋਂ ਨਾਲ ਜਾਮ ਹੀ ਕਰ ਦਿੰਦਾ ਬੰਦੇ ਨੂੰ।
ਹਾਂ ਜੀ, ਜਾਮ ਹੀ ਕਰ ਦਿੰਦਾ।
ਹਰ ਕਿਸੇ ਬੰਦੇ ਤੋਂ ਇੱਕ ਦਾ ਚਾਹੀਦਾ।
ਹਾਂਜੀ
ਦਾ ਹਮੇਸ਼ਾ ਹੀ, ਜਿਹੜਾ ਬੰਦੇ ਤੋਂ ਦਾ ਹੈਗਾ ਨਾ, ਉਹਨੇ ਆਪਦਾ ਕੰਮ ਕਰਨਾ ਹੀ ਕਰਨਾ,
ਹਾਂਜੀ।
ਵਾਹਿਗੁਰੂ। ਹਾਂਜੀ।
ਕਰਨਾ ਹੀ ਕਰਨਾ ਉਹਨੇ। ਤੇ ਇਸ ਕਰਕੇ ਆਪਦਾ ਦਾ ਬਣਾਓ, ਦਾ ਸਰਲ ਚਾਹੀਦਾ ਬੰਦੇ ਨੂੰ।
ਗਰਾਊਂਡ 'ਚ ਹੀ ਭਾਈ ਉੱਦਾਂ ਬੰਦੇ ਨੂੰ ਪੰਜਾਹ ਪੰਜਾਹ ਸੌ ਸੌ ਵਾਰੀ ਕਰਨਾ ਚਾਹੀਦਾ, ਫੇਰ ਫੇਰ ਜਾ ਕੇ ਇੱਕ ਲੱਗੂਗਾ।
ਹਾਂ ਹਾਂ, ਸਰਲ ਚਾਹੀਦਾ। ਹੁਣ ਨਾ ਵੇਖ, ਜਿਹੜੇ ਬੰਦੇ ਦੀ ਬਾਡੀ ਕੰਮ ਕਰਦੀ, ਬੰਦਾ ਐ ਰੁਕ ਖਲੋਂਦਾ ਨਾ ਬੰਦੇ ਦੇ ਗਾੜੀ, ਤੁਸੀਂ ਦਿਮਾਗ ਨਹੀਂ ਸ਼ਾਰਪ ਰੱਖਦੇ।
ਹਾਂਜੀ ਹਾਂਜੀ ਹਾਂਜੀ
ਜਦੋਂ ਬੰਦਾ ਤੁਹਾਡੇ ਮੇਚ ਦਾ, ਉਹ ਜਦੋਂ ਭੱਜਣ ਦਿਆ, ਇੱਕ ਬੰਨੇ ਨੂੰ ਭੱਜਣ ਦਿਆ, ਉਹਨੇ ਰੁਕ ਇੱਕ ਬੰਨੇ ਤੇ ਮੋੜਾ ਮਾਰ ਕੇ ਰੁਕਣਾ ਹੀ ਆ।
ਹਾਂਜੀ ਹਾਂਜੀ ਹਾਂ
ਜਦੋਂ ਮੋੜਾ ਮਾਰਦਾ ਉਦੋਂ ਬਗਲ ਪਾਓ।
ਬਸ ਠੀਕ।
ਜਦੋਂ ਉਹਨੇ ਐ ਗਾੜੀ ਖੜ ਗਿਆ, ਜਦੋਂ ਮੋੜਾ ਮਾਰਿਆ ਨਾਲ ਬਗਲ, ਨਾਲ ਆ ਮੋਢੇ ਦੀ ਧੱਕ, ਨਾਲ ਡੰਡਾ, ਬਸ
ਹਾਂਜੀ ਹਾਂਜੀ।
ਇੱਦਾਂ ਉੱਥੇ।
ਵੱਜਣਾ ਹੀ ਵੱਜਣਾ।
ਤੇਗਾ ਥੱਲੇ ਤੇਗਾ ਭਲਵਾਨ
ਹਾਂ, ਤੂੰ ਮਾਰਿਆ ਨਹੀਂ ਉਦੋਂ?
ਹਾਂਜੀ, ਹਾਂਜੀ।
ਆਹੋ ਹੀ ਦੱਸਣ ਡਿਆ ਕਿ ਮਾਰਿਆ।
ਬਸ ਤੁਸੀਂ ਤੁਸੀਂ ਦਿਮਾਗ ਅੱਧੇ ਅੱਧੇ ਜੱਫੇ ਦਿਮਾਗ ਵਾਲੇ ਹੁੰਦੇ ਆ,
ਦਿਮਾਗ ਵਾਲੀ,
ਹਾਂਜੀ।
ਅੱਧੀ ਰੇਟ ਦਿਮਾਗ ਵਾਲੀ ਹੁੰਦੀ ਆ।
ਦਿਮਾਗ ਵਾਲੀ।
ਬੰਦਾ ਦਿਮਾਗ ਨਾਲ ਖੇਡੇ ਫੜਿਆ ਨਹੀਂ ਜਾਂਦਾ।
ਹਾਂਜੀ ਹਾਂਜੀ
ਹੁਣ ਜੀ ਜੀਵਨ ਮਾਣੂ ਵਾਲੇ ਚੋਂ ਚਜਾਣ ਆ, ਉਹ ਦਿਮਾਗ ਨਾਲ ਹੀ ਖੇਡਦਾ।
ਹਾਂਜੀ।
ਪਹਿਲੇ ਬੰਦੇ ਜਿਹੜੇ ਹੁੰਦੇ ਸੀ ਨਾ, ਪਹਿਲੇ ਬੰਦੇ ਕਹਿੰਦੇ ਹੁੰਦੇ ਵੀ ਇੱਥੋਂ ਮੈਂ ਫੜਿਆ ਗਿਆ ਨਾ ਜਿੱਥੋਂ, ਇਹ ਤੋਂ ਗਾਂਹ ਜੱਫਾ ਨਹੀਂ ਖਾਊਂਗਾ।
ਸਹੀ ਗੱਲ ਭਾਜੀ।
ਉਦੋਂ ਉਦੋਂ ਮੈਂ ਬੰਦਿਆਂ ਦੇ ਨਾਲ ਜਿਨ੍ਹਾਂ ਦੇ, ਉਹ ਕਹਿੰਦੇ ਹੁੰਦੇ ਸੀ ਤਿੰਨ ਚਾਰ ਭਲਵਾਨ ਜੀ ਅਸੀਂ ਕੌਡੀਆਂ ਪਾ ਦਾਂਗੇ ਕੋਚ ਸਾਹਿਬ, ਸਾਡੇ ਤੋਂ ਇੰਨਾ ਕੁ ਸਟੈਮਨਾ ਹੈਗਾ, ਕਿਉਂਕਿ ਮੈਂ ਡੈਡ ਆ, ਵਾਹਵਾ ਚਿਰ ਬਾਅਦ ਖੇਡਣ ਲੱਗਾ, ਤਿੰਨ ਚਾਰ ਕੌਡੀਆਂ ਮੈਨੂੰ ਜੱਫਾ ਨਹੀਂ ਪੈ ਸਕਦਾ, ਉਸ ਤੋਂ ਬਾਅਦ ਚ ਤੁਸੀਂ ਕਰ ਲਿਓ ਬੰਦੋਬਸਤ। ਅੱਜ ਕੱਲ ਚਾਰ ਪੰਜ ਕੌਡੀਆਂ ਤੇ ਮੇਨ ਮੇਨ ਰੇਡਰ ਪਾਉਂਦਾ ਆ।
ਮਹਾਂ ਹੀ।
ਹਾਂਜੀ, ਏਦਾਂ ਹੀ।
ਹਾਂਜੀ, ਮਹਾਂ ਪਹਿਲਾਂ ਹੀ ਕਹਿ ਦਿੰਦੇ ਇੰਨੀਆਂ ਪਾਉਣੀਆਂ ਹੀ।
ਕੋਨੀ ਕੋਨੀ ਟੁੱਟਾ ਗੋਡਾ ਦੋ ਤਿੰਨ ਸਾਲ ਖੇਡ ਗਿਆ ਟੁੱਟੇ ਗੋਡੇ ਨਾਲ।
ਆਹੋ ਹਾਂ, ਕਿੱਡੀ ਤਗੜੀ ਗੱਲ।
ਹਾਂ, ਠੀਕ ਹੈ।
ਬੰਦਿਆਂ ਨੇ ਕੌਡੀ ਕੌਡੀ ਸਰਲ ਕੀਤੀ।
ਚਲੋ।
ਉਹ ਅਸਲ 'ਚ ਨਾ ਮਾਲਵੇ 'ਚ ਮਾਲਵੇ 'ਚ ਭਲਾ ਕੀ ਆ, ਮਾਲਵੇ 'ਚ ਕਬੱਡੀ ਹੈਗੀ ਆ, ਟੈਲੈਂਟ ਬੜਾ ਹੈਗਾ, ਪਰ ਉਹ ਕਬੱਡੀ ਦੀ ਸੱਤਿਆਨਾਸ਼ ਮਾਰੀ ਜਾਂਦੇ।
ਸੱਤਿਆਨਾਸ਼।
ਉਦਣ ਵੇਖੇ ਕੀ ਜਵਾਕ ਕਹਿੰਦਾ ਸੀ ਉਹ ਵੀ ਨਿੱਕੇ ਸਾਨੂੰ ਪੈਸਾ ਹੀ ਨਹੀਂ ਕੋਈ ਮਿਲਦਾ।
ਹੂੰ।
ਮੈਂ ਨਾ ਮਾਝੇ ਨਾਲ ਦੀ ਤੇ ਧਰਤੀ ਨਹੀਂ ਹੈਗੀ ਕਿਤੇ,
ਬਹੁਤ ਤਰਸ ਆਇਆ ਭਾਜੀ, ਬੜਾ ਤਰਸ ਆਇਆ ਵੇਖ ਕੇ ਉਹਨਾਂ ਲਈ।
ਸਹੀ ਗੱਲ।
ਮਾਝੇ ਨਾਲ ਦੀ ਧਰਤੀ ਨਹੀਂ ਹੈਗੀ। ਮਾਝਾ ਦੇ ਗੁਰੂ ਆਪਾਂ ਰੋਜ਼ ਪੈਸੇ ਲਿਆਉਣੇ ਕਰਦੇ, ਉਹਦੇ ਪੈਸੇ ਕੋਲੋਂ ਖਰਚ ਕੇ ਤੇ ਉਹਨਾਂ ਨੂੰ ਖਰਚਾ ਵੀ ਨਹੀਂ ਬਚਦਾ। ਮੈਂ ਨਾ ਧੰਨ ਜੇ ਪਲੇਅਰ ਉਹ ਮਾਲਵੇ ਦੇ ਜਿਹੜੇ ਕੋਲੋਂ
ਸਹੀ ਆ।
ਮੈਂ ਇੱਕ ਵਾਰੀ ਗਿਆ ਮੈਂ ਇੱਕ ਵਾਰੀ ਮਾਲਵੇ 'ਚ ਗਿਆ, ਮੈਂ ਹੱਥ ਜੋੜਤੇ ਸੀ।
ਪੈਸੇ ਲਾ ਕੇ ਖੇਡਣ ਦੇ ਆ। ਨਹੀਂ ਨਹੀਂ ਭਲਵਾਨ, ਆਪਾਂ ਤੇ ਬਾਹਲੇ
ਖੇਡਣ ਦੀ ਗੱਲ ਨਹੀਂ ਕੋਈ, ਪਰ
ਹਾਂਜੀ ਹਾਂਜੀ, ਸਹੀ ਗੱਲ ਹੈ।
ਚੰਗੇ ਆ, ਖੇਡਣ ਦੀ ਗੱਲ ਨਹੀਂ ਆ।
ਖੇਡਣ ਚੱਕਰ ਨਹੀਂ ਕੋਈ ਬਹੂ ਬਸ ਜਿੱਦਾਂ
ਹੁਣ ਪੁੱਤ ਉੱਥੇ ਭਲਾ ਕੀ ਆ, ਪਹਿਲੋਂ ਐਂਟਰੀ ਭਰਨੀ ਪੈਣੀ ਆ, ਐਂਟਰੀ
ਹਾਂਜੀ, ਐਂਟਰੀ ਤੇ ਦਿੰਦੇ
ਹਾਂ ਗੱਲ ਹੋਰ ਕਰ
ਭਰ ਕੇ
ਟੀਮਾਂ
ਦਿੰਦੇ ਆਪਾਂ।
ਤੇ ਕੌਡੀਆਂ ਚਾਰ ਚਾਰ ਦੇਣੀਆਂ।
ਭਲਵਾਨ ਜੀ ਸੌ ਸੌ
ਕਬੱਡੀ ਦਾ
ਦੋ ਤੇ ਕਬੱਡੀ।
ਆਉਂਦੇ ਵੀ ਆਉਂਦੇ
ਸੱਤਿਆਨਾਸ਼ ਮਾਰਨ ਦਾ ਉਹ।
ਅਸੀਂ ਸਵੇਰੇ
ਭਲਵਾਨ ਜੀ ਇੱਕ ਇੱਕ ਵਜੇ ਆ।
ਆਹ
ਸੱਤ ਵਜੇ ਘਰੋਂ ਤੁਰੇ ਸੀ
ਹਾਂ।
ਆ
ਤੇ ਸ਼ਾਮੀ ਜਾ ਕੇ ਅੱਠ ਵਜੇ ਮੈਚ ਆਇਆ।
ਤੇ ਖਾਊਗਾ ਕੀ ਤੇ ਦਿਨ ਦੀ ਤੜਕੇ ਖੇਡੂਗਾ ਕੀ?
ਅਸੀਂ ਮਾਲੇ ਬੜਾ ਖੇਡੇ ਆ, ਉੱਦਾਂ
ਨਹੀਂ ਨਹੀਂ ਉਹ ਨਹੀਂ,
ਹਾਂਜੀ।
ਆਪਾਂ ਹੋਰ ਗੱਲ ਕਰਨ ਦਾ ਵੀ ਆਪਾਂ ਕਰਮਾਂ ਵਾਲੇ ਆ ਜਿਹੜਾ ਇੱਥੇ ਹਨਾ ਤੇ
ਹਾਂ,
ਆਪਾਂ ਕਰਮ ਵਾਲੇ
ਖੇੜੀਆਂ ਪਾ ਰਹਿ ਸਕਦੇ
ਨਾਲੇ ਜਿਹੜੇ
ਆ, ਭੁੱਖੇ ਨਹੀਂ ਰਹਿ ਸਕਦੇ ਆਪਾਂ।
ਇੱਧਰ ਉਧਰ ਹੋਰ ਗੱਲ ਸੁਣਦੇ ਆਪਾਂ ਖੇਡਣ ਦਾ ਮਾਲ ਖੇਡਣ ਦਾ ਮਾੜਾ
ਵਧੀਆ।
ਹੁਣ ਵੇਖ ਉੱਥੇ ਸੱਠ ਬਾਹਠ ਕਿਲੋ ਦੂਜਾ ਤੀਜਾ, ਉਹਨਾਂ ਨੂੰ ਪੁੱਛਦੇ ਹੀ ਨਹੀਂ।
ਨਹੀਂ ਆ।
ਸਹੀ ਗੱਲ।
ਬਸ ਮਗਰ ਮਗਰ
ਤੇ ਜਿਹੜੇ ਤਕੜੇ ਆ ਉਹਨਾਂ ਦੀ ਜਦੋਂ ਮਰਜ਼ੀ ਟੀਮ ਐਂਟਰ ਹੁੰਦੀ ਆ, ਇਹ ਧੱਕਾ
ਕੋਈ ਭਾਵੇਂ ਅੱਠ
ਸਹੀ ਗੱਲ ਭਾਜੀ।
ਨਾ।
ਦਸ ਵਜੇ ਆਣ ਕੇ ਰਾਤ ਕਰਾ ਲੈਣ ਭਾਵੇਂ।
ਉਹ ਦੂਜਾ ਰਾਊਂਡ ਵੀ ਖੇਡ ਲੈਂਦੇ ਆ, ਦੂਜੇ ਰਾਊਂਡ ਵੀ ਖੇਡ ਲੈਂਦੇ ਆ।
ਹੈਂ ਆਹੋ, ਨਹੀਂ ਧੱਕਾ।
ਤੇ ਬੱਚੀ ਵੀ
ਚਲੋ ਹੋ ਸੈੱਟ ਮੇਰੇ ਭਰਾ।
ਚਲੋ ਠੀਕ ਆ ਭਾਜੀ।
ਠੀਕ ਹੈ ਭਲਵਾਨ।
ਪੰਜ ਕਿਲੋਮੀਟਰ ਤੇ ਹੈਗਾ ਮੇਰਾ, ਪੰਜ ਕਿਲੋਮੀਟਰ ਦਾ ਹੈਗਾ, ਪੰਜ ਛੇ ਦਾ ਹੈਗਾ, ਪੰਜ ਛੇ ਕਿਲੋਮੀਟਰ ਮੈਂ।
ਸਟੈਮਿਨਾ ਦੇ ਰੇਸ ਨਾਲ ਹੀ ਵੱਧਦਾ ਹੋਣਾ। ਹਾਂਜੀ। ਅੱਛਾ। ਹੂੰ ਹੂੰ। ਮੰਨ ਲਾ ਮੈਂ ਰਨਿੰਗ ਸ਼ੁਰੂ ਕਰਨੀ, ਪਹਿਲਾਂ ਹੌਲੀ ਹੌਲੀ ਭੱਜਣਾ ਨਾ ਸ਼ੁਰੂ ਕਰੇ।
ਆਹੋ, ਜਿਸ ਤਰ੍ਹਾਂ ਹੁਣ ਤੁਸੀਂ ਪਹਿਲੇ ਦਿਨ ਭੱਜਣਾ ਨਾ, ਕਿਲੋਮੀਟਰ ਰੱਖੇ ਵੀ ਕਿਲੋਮੀਟਰ ਭੱਜਣਾ, ਅਪ ਡਾਊਨ ਕਰ ਲੈ।
ਹਾਂਜੀ। ਅੱਛਾ। ਇੱਕ ਨਾ ਜਿਵੇਂ ਇੱਥੇ ਪੀੜ ਜਿਹੀ ਨਿਕਲਦੀ, ਉਹਦਾ ਕੀ ਹਿਸਾਬ ਹੁੰਦਾ ਗਿੱਟੇ ਲਾਗੋਂ ਥੋੜ੍ਹੀ ਜਿਹੀ ਉੱਤੋਂ ਦੀ?
ਉਹ ਕਈ ਵਾਰਾਂ ਨਾ ਥੋੜਾ
ਉਹ ਭੱਜੇ ਨੀ ਨਾ ਹੋਣੇ ਪਹਿਲਾਂ ਕਦੀ।
ਨਾ ਨਾ, ਮੈਂ ਭੱਜਦਾ ਰਿਹਾ ਪਹਿਲਾਂ ਤੇ ਭੱਜਦਾ ਰਿਹਾ ਜਦੋਂ ਜਿੰਮ ਜੁਮ ਲਾਉਂਦੇ ਹਨਾ।
ਮਾੜਾ ਮੋੜ ਜਿਹਾ ਹੋ ਜਾਂਦਾ, ਉਹ ਹੋ ਜੂਗੀ ਸਹੀ ਹੋ ਜੂਗੀ। ਜਿਸ ਤਰ੍ਹਾਂ ਨਾ ਆਪਾਂ ਕਈ ਵਾਰਾਂ ਮਸ ਮਾਸ ਜੇ ਨਾਲ ਨਾ ਮਸਲ ਨਾਲੋਂ ਮਾਸ ਖਿੱਚਿਆ ਜਾਂਦਾ ਤੇ ਉਹ ਆਪਣੇ ਛਿਣ ਬਿਣ ਹੋਣ ਲੱਗ ਪੈਂਦੀ ਆ।
ਹਾਂਜੀ ਹਾਂਜੀ ਹਾਂਜੀ। ਹੂੰ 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 ਹੂੰ।
ਆ ਬਰਫ਼ ਦੇ ਵਿੱਚ ਨਹੀਂ ਬਹਿੰਦੇ, ਉਹਦਾ ਮੇਨ ਇਹੀ ਹੁੰਦਾ ਕਿ ਆਪਾਂ ਨੂੰ ਜਦੋਂ ਆਪਾਂ ਭੱਜਦੇ ਆ ਜਾਂ ਉਹਦੇ ਨਾਲ ਥਰੋ ਨਹੀਂ, ਵਧੀਆ ਚੀਜ਼ ਆ, ਬਾਡੀ ਨੂੰ ਹੀਟ ਦਿੰਦੀ ਹੈਗੇ ਸਾਰੀ ਬਾਡੀ ਆਪਣੀ।
ਹਾਂਜੀ, ਹਾਂ ਹਾਂ। ਉਹ ਜ਼ਿਆਦਾ ਨਹੀਂ ਟਰੈਂਡ ਜਿਹਾ ਚੱਲ ਪਿਆ? ਹਾਂ, ਵਧੀਆ ਚੀਜ਼ ਹੈ। ਅੱਛਾ ਅੱਛਾ।
ਮੰਨ ਲਓ ਕਿ ਕਿਤੇ ਨਾ ਕਿਤੇ ਸੱਟ ਪੇਟ ਲੱਗੀ ਆ, ਉਹਨੇ ਹੀਟ ਕਰ ਦੇਣਾ ਸਰੀਰ ਨੂੰ ਸਾਰੇ ਨੂੰ।
ਹਾਂਜੀ ਹਾਂਜੀ। ਤੇ ਜਿਹੜੀ ਸਟੀਮ ਬਾਥ, ਉਹਦਾ ਕੀ ਫਾਇਦਾ?
ਉਹ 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 ਭਲਾ ਕੀ ਚੱਕਰ, ਦੋਵਾਂ ਦੋਵਾਂ ਦਾ ਕੰਬੀਨੇਸ਼ਨ ਹੈ, ਜਿੱਦਾਂ ਹੌਟ ਪਾਣੀ ਤੇ ਠੰਡਾ ਪਾਣੀ,
ਹਾਂ ਹਾਂ ਹਾਂ।
ਜਿਹੜਾ ਮਤਲਬ ਦੋਵਾਂ ਦਾ ਇੱਕ ਹੀ ਆ।
ਅੱਛਾ।
ਜਿਹੜਾ ਗਰਮ ਪਾਣੀ ਆ ਉਹਦੀ ਵੀ ਤਸੀਰ ਗਰਮ ਆ, ਤੇ ਜਿਹੜਾ ਠੰਡਾ ਪਾਣੀ ਉਹਦੀ ਤਸੀਰ ਵੀ ਗਰਮ ਆ।
ਹਾਂ ਹਾਂ ਹਾਂ।
ਤੇ ਆਪਣੀ ਬਾਡੀ ਨੂੰ ਹੀਟ ਹੀ ਚਾਹੀਦੀ ਆ।
ਅੱਛਾ, ਉਹਦੀ ਵੀ ਗਰਮ ਆ।
ਹੁਣ ਆਪਣੇ ਅੰਦਰ ਹੀਟ ਹੀ ਆ, ਆ ਗਈ ਆ।
ਹੂੰ ਹੂੰ। ਅੱਗ ਹੀ ਆ ਜਿਹੜੀ ਹਨਾ? ਹਾਂ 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 ਵੀ।
ਹੁਣ ਆਪਣਾ ਆਪਣੇ ਲਿਕੁਇਡ ਬਣਦਾ ਇਹੋ ਜਿਹਾ ਇੱਕ ਬੜਾ ਜ਼ਹਿਰੀਲਾ ਹੁੰਦਾ ਆਪਣੇ ਅੰਦਰ ਬਣਦਾ ਜਿਹੜਾ, ਉਹ ਜਦੋਂ ਆਪਾਂ ਖਾਂਦੇ ਆ ਕੋਈ ਚੀਜ਼ ਉਹੀ ਗਾਲਦਾ।
ਹੂੰ ਹੂੰ। ਹਾਂ ਹਾਂ ਹਾਂ, ਤੇ ਮਤਲਬ ਜਿਹੜੀ ਆਪਣੇ ਅੰਦਰ ਅੱਗ ਉਹਨੇ ਹੀ ਸਾਰਾ ਕੁਝ ਉਹ।
ਹਾਂ, ਉਹ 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 ਪਤਾ ਨਹੀਂ ਕਿਹੜਾ ਲਿਕੁਇਡ ਕੀ ਕੀ ਕਹਿੰਦੇ ਉਹਨੂੰ ਹੈਂ, ਹਾਂ ਉਹ ਹੁੰਦਾ।
ਸਟਮਕ ਐਸਿਡ ਹੁੰਦਾ, ਸਟਮਕ ਐਸਿਡ।
ਹੁਣ ਮੰਨ ਲਾ ਬੱਕਰਾ ਖਾ ਲਿਆ ਆਪਾਂ ਜਾਂ ਹੋਰ ਚੀਜ਼ਾਂ ਖਾ ਲਈਆਂ, ਕੋਈ ਹੈਵੀ ਚੀਜ਼, ਉਹਨੇ ਉਸੇ ਕੈਮੀਕਲ ਨੇ ਉਹ ਗਾਲਣਾ।
ਹੂੰ ਹੂੰ। ਅੱਛਾ।
ਉਹ ਕਹਿੰਦੇ ਲੋਹੇ ਉੱਤੇ ਪੈ ਜੇ ਲੋਹਾ ਗਾਲ ਦਿੰਦਾ ਹੀ ਉਹ ਕੈਮੀਕਲ।
ਤੁਹਾਡਾ
ਇੰਨਾ ਕੈਮੀਕਲ ਵੇਲਾ ਆਪਣੇ ਇੱਧਰ ਰੱਬ ਨੇ
ਉਹ ਆਂਦੇ ਨਾ ਵੀ ਜਿਵੇਂ ਕਈ ਕਹਿ ਦਿੰਦੇ ਸਰੀਰ ਚ ਅੱਗ ਹੋਣੀ ਚਾਹੀਦੀ ਆ ਇਹ।
ਰੱਬ ਨੇ ਵੇਲਾ ਕੀ ਕੁਝ ਬਣਾਇਆ ਅੰਦਰ।
ਹਾਂ ਹਾਂ।
ਉਹਦਾ ਮਹਾਰਾਜ ਦੇ ਬਲਹਾਰੇ ਜਾਈਏ ਨਾ ਵੀ ਕਿੰਨਾ ਕੁਝ, ਕਿੰਨਾ ਸਿਸਟਮ ਆਪਣੇ ਅੰਦਰ ਇਹੋ ਜਿਹਾ ਬਣਾਇਆ।
ਹਾਂ ਹਾਂ। ਤੇ ਹੋਰ।
ਇਹ ਨਹੀਂ ਨਿਕਲਣੀ ਹੁਣ, ਇਹ ਨਹੀਂ ਨਿਕਲਣੀ ਹੁਣ। ਸਤਿ ਸ਼੍ਰੀ ਅਕਾਲ ਜੀ।
ਹੋਰ ਮੈਂ ਕੀ ਹਾਲ ਚਾਲ?
ਵਧੀਆ ਵਧੀਆ। ਜੋ ਤਿੰਨ ਜਾਣੇ ਆ ਰਾਜੇ ਬਣਾ ਦੇ ਮੇਰੇ ਓਕੇ ਮਤ ਵੀ ਮਾੜਾ ਨਹੀਂ।
ਤੇ ਹੋਰ।
ਮੈਂ ਜੋ ਕੋਈ ਮੇਰੇ ਨਾਲ ਆ ਤੇ ਮੈਂ ਉਹਨੂੰ ਵਧੀਆ ਮੱਤ ਦਵਾਂ ਵੀ ਜਵਾਨਾ ਏਦਾਂ ਨਹੀਂ ਏਦਾਂ ਕਰੀਏ।
ਹਾਂਜੀ ਹਾਂਜੀ। ਹਾਂ ਹਾਂ। ਤੇ ਹੋਰ।
ਹੁਣ ਆਪਾਂ ਕਹੀਏ ਟਾਈਮ ਨਹੀਂ ਲੱਗਦਾ ਤਾਂ ਆਪਾਂ ਨੂੰ ਟਾਈਮ ਕੱਢਣਾ ਪੈਣਾ।
ਨਹੀਂ, ਆਪਣੇ ਸਰੀਰ ਵਾਸਤੇ ਜੇ ਟਾਈਮ ਨਹੀਂ ਹੈਗਾ ਤੇ ਫਿਰ ਬਾਕੀ ਕੀ ਕਰਨਾ।
ਹਾਂ, ਫਿਰ ਹੁਣ ਮੰਨ ਕੇ ਚਲੋ ਜਿੰਨੇ ਆਪਣੇ ਨਾਲ ਸਾਰੀ ਉਮਰ ਕੱਢਣ ਦਿਆ ਆਪਣਾ ਸਰੀਰ, ਆਪਾਂ ਉਹਦੇ ਵਾਸਤੇ ਇੱਕ ਘੰਟਾ ਨਹੀਂ ਕੱਢਣ ਦੇ, ਹਨਾ।
ਹਾਂ ਹਾਂ। ਹੂੰ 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 ਹੂੰ। ਤੇ ਹੋਰ।
ਹੁਣ ਮੈਂ ਤਾਂ ਜਵਾਕ ਜਵੂਕ ਯਾਰ ਸਾਰੇ ਲਾਇਆ ਕਰਨੇ ਜਿੰਮ ਲਾਉਣ ਆ, ਘਰ ਦੇ ਵੀ ਨਾਲ।
ਅੱਛਾ ਅੱਛਾ।
ਮੈਂ ਲੱਗੋ ਉੱਥੇ ਰੱਸੀ ਰੁੱਸੀ ਜਨਾਨੀਆਂ ਟੱਪ ਟੁੱਪ ਲੈਣਾ ਹੀ ਨਹੀਂ ਨਾ, ਫਿੱਟ ਤੇ ਰਹਿਣਗੇ ਹਨਾ।
ਬੜਾ ਫਰਕ ਪੈਂਦਾ ਕਿ ਹਾਂ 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 ਹਾਂ।
ਨਿੱਕੇ ਨੂੰ ਜਿੰਨਾ ਸ਼ੌਂਕ ਹੀ ਨਾ ਸੱਟ ਨਾ ਨਾ ਲੱਗਦੀ ਉਹਦੇ ਬੜੇ ਮਹਾਰਾਜ ਨੇ।
ਨਹੀਂ, ਉਹ ਤੇ ਨਾ ਮੈਨੂੰ ਵੀ ਜਦੋਂ ਵੇਖਿਆ ਮੈਂ ਨਾ ਪੜ੍ਹਿਆ ਨਾ, ਮੈਨੂੰ ਤੇ ਬਾਹਲਾ ਹੀ ਦੁੱਖ ਹੋਇਆ ਨਾ ਉਹ ਚੀਜ਼ ਦਾ।
ਆ ਆ ਕੁੜੀ ਆ ਆ ਫੇਰ ਮੈਂ ਪੋਸਟ ਪਾਈ ਅੱਜ ਭੈਣ ਜਦੋਂ ਵੇਖੇ ਸਕੂਲ ਵਾਲੀ ਬੱਸ ਉਹਨੇ ਸੁੱਟੀ।
ਤੇ ਆਹੋ, ਹਾਂ ਹਾਂ, ਉਹ ਜਿਹਨੂੰ ਕਹਿੰਦਾ ਵੀ ਇਹਨੇ ਸਮੈਕ ਪੀਤੀ ਆ।
ਆਹੋ, ਉਹਦੀ ਮੈਂ ਪੋਸਟ ਲਿਖ ਕੇ ਪਾਈ, ਮੈਂ ਭੈਣ ਚੋਦ।
ਤੇ ਉੱਥੇ ਨਾ ਬੰਦਾ ਵੇਖੋ, ਬੰਦੇ ਨੇ ਥੱਲੇ ਕਮੈਂਟ ਕੀਤਾ ਏ, ਉਹਦੀ ਸਪੋਰਟ ਚ ਆ ਇਹ, ਜਿਹਨੇ ਸਾਡੇ ਵੀਰ ਨੂੰ ਹੱਥ ਲਾਇਆ ਤੇ ਹਿਸਾਬ ਲਾ ਲਿਓ।
ਹਾਂ ਲੈ ਉਹਦੇ ਬਾਂਦਰ ਹੈਗੇ ਲੋਕੀ, ਕੀ ਤੈਨੂੰ ਦੱਸਾਂ ਯਾਰ।
ਆਹੋ। ਉਹ ਸਾਫ਼ ਪਤਾ ਲੱਗਣ ਡਿਆ ਵੀ ਐਂ ਗੱਡਿਆ ਪਿਆ ਪੂਰਾ।
ਉਹ ਗੱਲ ਇੱਕ ਗੱਲ ਭਲਾ ਕੀ ਹੈ, ਵੇਖ ਜਿਹੜੇ ਬੱਚੇ ਆਪਣਾ ਭਵਿੱਖ ਆ ਆਉਣ ਵਾਲਾ, ਜੇ ਇਹਨਾਂ ਦੀ ਰੱਖਿਆ ਨਹੀਂ ਕਰ ਸਕਦੇ ਆਪਾਂ ਕਰਾਂਗੇ ਕਿਹਦੀ, ਕਰਾਂਗੇ ਕਿਹਦੀ?
ਹਾਂ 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 ਹਾਂ।
ਬੱਚੇ ਨਹੀਂ ਆਪਾਂ ਸਾਂਭ ਸਕਦੇ।
ਸਗੋਂ ਆ ਜਿਹੜੇ ਡਰਾਈਵਰ ਹੁੰਦੇ ਨਾ ਥੋੜੇ ਸਿਆਣੇ ਬਿਆਣੇ ਜੇ, ਉਹ ਸਗੋਂ ਵਧੀਆ ਗੱਡੀ ਚਲਾਉਂਦੇ।
ਆਹ ਉਹ ਜਿਹੜੇ ਬੱਸੇ ਤੈਨੂੰ ਮੈਂ ਦੱਸਾਂ, ਜਿਹੜੇ ਓਨਰ ਆ ਨਾ ਗੱਡੀਆਂ ਦੇ, ਉਹਨਾਂ ਨੇ ਚੰਗਾ ਬੰਦਾ ਰੱਖਣਾ ਨਹੀਂ, ਜਿਹੜਾ ਸਸਤਾ ਮਿਲਦਾ ਕੋਈ ਉਹ ਰੱਖ ਲੈਂਦੇ ਆ।
ਹਾਂ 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 ਹਾਂ। ਐਕਸਪੀਰੀਅੰਸ ਕਿਸੇ ਦਾ ਵੇਖਣਾ ਨਹੀਂ ਆ ਕਿ ਕਿੰਨੇ ਕਿੰਨਾ ਚਿਰ ਚਲਾਈ ਜਾਂ ਕੀ ਹਿਸਾਬ ਕਿਤਾਬ ਆ।
ਆਹ ਸਾਜੀ ਕੀ ਹਾਲ ਕੱਲ ਨੂੰ ਵੇਖੀ ਉਹ ਹਿਸਾਬ ਨਹੀਂ
ਠੀਕ ਠਾਕ, ਵਧੀਆ, ਸੈੱਟ ਆ, ਵਧੀਆ ਮੇਰਾ ਭਰਾ। ਕੱਲ ਨੂੰ ਹਾਂ। ਮੈਂ ਕਿਹਾ ਜਿੱਦਾਂ ਕਹੂੰਗਾ ਭਾਜੀ। ਉਹ ਦਾੜੀ ਵੀ ਸਾਰੀ ਹੋ ਗਈ।
ਲਵਾਂਗੇ।
ਕਿੱਦਾਂ ਹੀ।
ਜੱਪ ਦਾ ਕੀ ਹਾਲ ਆ, ਮੈਨੂੰ ਇਹ ਦੱਸੋ। ਠੀਕ ਹੈ? ਸਾਡੇ ਪੁੱਤ ਦਾ ਕੀ ਹਾਲ ਆ, ਮੈਨੂੰ ਇਹ ਦੱਸ। ਠੀਕ ਹੈ?
ਜਿੰਨਾ ਤੁਸੀਂ ਕਹੋਗੇ।
ਅਠਾਰਾਂ ਕਰ ਦੋ, ਵੀਹ ਪੰਦਰਾਂ ਕਰ ਵੀਹ ਪੰਦਰਾਂ ਠੀਕ ਹੈ।
ਮੈਂ ਨਾ ਦਿਲਦਾਰ ਯੂਕੇ ਦੇ ਨਾਲ ਸ਼ੇਰਾ ਸ਼ੂਰਾ ਫੋਟੋਗ੍ਰਾਫਰ ਵੀਰ ਮਾਣ ਦੇ ਜੀ, ਧੰਨਵਾਦ ਹੈ। ਵੱਡੇ ਮਾਣ ਹੈ, ਵੱਡੇ ਸਤਿਕਾਰ ਹੈ ਹਰਜਿੰਦਰ ਅਮਰੀਕਾ ਤੋਂ, ਗੋਪੀ ਕੁਹਾਲੀ ਤੋਂ, ਨਾਲ ਕਹਿੰਦੇ ਗੌਰਵ ਹੁਣੀ ਮਾਣ ਹੈ ਸਾਡੀ ਜ਼ਿੰਦਗੀ ਦਾ, ਰਿਪਨ ਹੋਣਾ ਦਾ ਧੰਨਵਾਦ। ਆਹ ਦੇਖਾਂਗੇ ਸਾਹਮਣੇ, ਵਾਹ ਮੁੰਡਿਆ, ਇੱਕ ਲੱਖ ਰੁਪਏ ਦਾ ਖਰਚਾ ਆਇਆ ਹੈ। ਤੁਹਾਡਾ ਧੰਨਵਾਦ ਹੈ। ਥੋੜਾ ਥੋੜਾ ਪਿੱਛੇ ਪਿੱਛੇ ਆ ਜਾਓ। Frandipuria ਗੋਪੀ ਟਰਾਈ
ਦੀ ਮਦਦ ਜੇ ਅਸੀਂ ਤੁਹਾਨੂੰ ਕਹਿੰਦੇ ਪਏ, ਤੁਸੀਂ ਗੁੱਸਾ ਕਰਦੇ ਜੇ। ਤੇ ਯਾਰ ਤੁਹਾਡੇ ਗਾੜੀ ਹੱਥ ਜੋੜ ਕੇ ਬੇਨਤੀ ਮੇਰੇ ਭਰਾ, ਜੇ ਤੁਸੀਂ ਨਹੀਂ ਮੰਨਣੀ ਤੇ ਬਾਹਰ ਦੇ ਵਿੱਚ ਕਿਦੋਂ ਕਿਦੋਂ ਸਾਡੀ ਮੰਨ ਲੈਣੀ ਹੈ। ਤੇ ਮੇਰੇ ਭਰਾ ਮਾੜਾ ਮਾੜਾ ਯਾਰ ਕਲੀ ਤੋਂ ਪਿੱਛੇ ਹੋ ਯਾਰ।
ਬਾਈ ਮੈਂ ਬਾਈ ਹੁਣ ਦੱਸੀ ਵੀਰ, ਹੁਣ ਦੱਸ। ਉਧਰ ਬੇਨਤੀ ਬਾਈ ਜੀ, ਪੈਸੇ ਨਾਲ ਦੀ ਨਾਲ ਤੋਇਦਾ ਕਰ ਦਈਏ। ਸਾਡਾ ਰਿਪਨ ਧਨੋਆ ਤੇ ਨਾਲ ਵੱਡਾ ਵੀਰ ਹੈ ਗੌਰਵ ਧਨੋਆ ਤੇ ਸਤਨਾਮ ਕੁਹਾਲੀ ਤੋਂ ਆ, ਨਾਲ ਕਹਿੰਦੇ ਗੋਪੀ ਕੁਹਾਲੀ ਦਾ ਪਿਆਰ ਹੈ। ਮੈਨੂੰ ਕਹਿੰਦੇ ਧਨੋਏ ਦੇ ਸਾਰੇ ਵੀਰਾਂ ਦਾ ਧੰਨਵਾਦ ਹੈ। ਦੌਲਤ ਗੋਨੀ ਦਾ ਵੀ ਸਨਮਾਨ ਹੋ ਰਿਹਾ ਹੈ, ਸ਼ਾਕਰ ਕੱਪਾ ਦਾ ਨਾਲ ਵੀ ਸਨਮਾਨੇ ਜਾਣਗੇ। ਮੈਚ ਸਮਾਪਤੀ ਵੱਲ ਵਧਦਾ ਜਾਂਦਾ ਹੈ। ਲਖਵਿੰਦਰ ਧਨੋਆ ਮੇਰੇ ਵੀਰ ਨੂੰ ਮਾਣ ਹੈ, ਦਿਲ ਪ੍ਰੀਤ ਦਾ ਪਿਆਰ ਹੈ ਇੰਗਲੈਂਡ ਵਾਲੇ ਦੇ ਨਾਲ ਵਿਸ਼ੇਸ਼ ਤੌਰ ਤੇ ਸਤਿਕਾਰ। ਆਹ ਪੈ ਗਿਆ ਰੇਡ,
ਆ ਗਈ ਰੇਡ ਉਧਰ ਸਾਡਾ ਕੁਲਜੀਤ ਵੀਰ ਕਹਿੰਦੇ ਕਿ ਘੁੱਗੇ ਵੀਰ
ਉਹ ਸ਼ੁਰੂ ਕਰ।
ਹਾਂਜੀ ਕੁਛ ਜਿਹੜੇ ਸਨਮਾਨ ਹੈ, ਜਿਹੜੇ ਮਾਣ ਹੈ, ਉਹ ਪਲੇਅਰਾਂ ਦੇ ਵੱਲੋਂ ਕੀਤੇ ਜਾਂਦੇ ਆ ਤੇ ਵੱਡੇ ਸਨਮਾਨ ਹੈ ਅਮਰੀਕਾ ਵਾਲਿਆਂ ਵੱਲੋਂ, ਅਮਰੀਕਾ ਵਾਲੇ ਵੀਰ ਤੇ ਸਰਦਾਰ ਗੁਰਮੁਖ
ਤੌਰ ਤੇ ਧੰਨਵਾਦ ਕਾਬਲ ਸਿੰਘ ਜੀ, ਤੁਹਾਡੇ ਪਿੰਡ ਦਾ ਮੇਲਾ ਤੁਸੀਂ ਤਗੜੇ ਹੋ, ਜਿਹੜਾ ਸਾਡੇ ਖਿਡਾਰੀਆਂ ਦਾ ਇਕੱਠ ਹੋ ਰਿਹਾ ਹੈ, ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ।
ਅੱਜ ਦੇ ਖੇਡ ਮੇਲੇ ਦੀ ਜਿਹੜੀ ਜੇਤੂ ਟੀਮ ਅੱਜ ਦੇ ਸ਼ੋਅ ਮੈਚ ਦੀ, ਉਹ ਬਾਬਾ
ਵੀਰ ਜੀ ਭਲਾ ਕੀ ਆਪਾਂ ਭਾਰੇ ਆ, ਕੀ ਖੇਡਣਾ ਜੇ ਉਨੀ ਕੀ ਹੋ ਗਈ ਤੇ ਤੁਹਾਨੂੰ ਪਤਾ ਹਨਾ।
ਸਾਨੂੰ ਇਸ ਚੀਜ਼ ਤੋਂ ਸ਼ਿਕਵਾ ਨਹੀਂ, ਬਸ ਸਰੀਰ ਵੇਖਣਾ ਸੀ।
ਨਹੀਂ ਪਰ ਆਪਾਂ ਨੂੰ ਨਹੀਂ, ਆਪਾਂ ਨੂੰ ਹੁੰਦਾ ਨਾ ਭਲਾ ਕੀ ਚੱਕਰ ਹੈ ਕਿ ਕੋਈ ਆਪਾਂ ਨੂੰ ਵੇਖਣ ਆਵੇ, ਆਪਣੇ ਤੋਂ ਸੌ ਪਰਸੈਂਟ ਨਾ ਦਿੱਤਾ ਜਾਵੇ। ਹੁਣ ਰੂਹ ਨਹੀਂ ਕਰਦੀ। ਮੇਰਾ ਮੇਰਾ ਭਲਾ ਕੀ ਹੈ ਮੇਨ, ਜਦੋਂ ਗਰਾਊਂਡ ਵਧੀਆ ਫਿਰ ਰੂਹ ਤੋਂ ਖੇਡਣ ਨੂੰ ਜੀ ਕਰਦਾ। ਹੁਣ ਥੱਲੇ ਜਦੋਂ ਭਾਰਾ ਵਾ ਥੱਲੇ ਲੱਗਦਾ ਬਹਿ ਜਾਂਦਾ ਥੱਲੇ ਤੇ ਮੁੜ ਕੇ ਸੱਟ।
ਬਾਕੀ ਇੰਟਰਵਿਊ ਵੀ ਸੁਣੀ ਆ, ਕਹਿੰਦੇ ਸੀ ਕਿ ਜਦੋਂ ਵੀਰ ਆਪਦੇ ਟਾਈਮ ਤੇ ਤੇ ਹਵਾ ਵੀ ਪੁੱਛ ਕੇ ਲੰਘਦੀ ਸੀ।
ਠੀਕ ਨਹੀਂ ਕੋਈ ਨਹੀਂ ਯਾਰ,
ਉਹ ਗੱਲਾਂ ਇਹੋ ਜਿਹੀਆਂ ਠਾਪ ਲਾ ਗਈਆਂ ਨਾ ਕਿ ਕੋਈ ਕੱਢ ਹੀ ਨਹੀਂ ਸਕਦਾ। ਮੈਨੂੰ ਕਿਹਾ ਕੋਈ ਨਹੀਂ ਵੀਰ, ਦੋ ਦਿਨ ਆ, ਕੋਈ ਨਹੀਂ ਮੈਂ ਵੇਸਟ ਕਰਕੇ ਜਾਊਂਗਾ, ਪਰ ਮੈਂ ਉਸਤਾਦ ਨੂੰ ਜ਼ਰੂਰ ਵੇਖਣਾ।
ਮਿਹਰਬਾਨੀ। ਨਹੀਂ ਇਹ ਪਿਆਰ ਹੀ ਖੱਟਿਆ ਜੇ, ਪਿਆਰ ਹੀ ਪਿਆਰ, ਜਿਹੜਾ ਪਿਆਰ ਹੈ ਨਾ ਇਹ ਮਹਾਰਾਜ ਇਦਾਂ ਹੀ ਬਣਾਈ ਰੱਖੇ।
ਬਹੁਤ ਜ਼ਿਆਦਾ।
ਬਾਕੀ ਤੁਹਾਨੂੰ ਆਨੰਦ ਹਾਟ ਦੇ ਮੈਂ ਕਈ ਵਾਰ ਵੇਖਿਆ ਨਾ ਡਾਕਟਰ ਕੋਲ,
ਇੱਕ ਭਾਈ ਆ
ਅੱਛਾ ਠੀਕ ਆ,
ਵਲੋਗਾਂ ਕਰਕੇ ਨਵੀਂ ਜਨਰੇਸ਼ਨ ਵੀ ਵੇਖਣ ਲੱਗੀ ਜਿਨ੍ਹਾਂ ਨੂੰ
ਉਹਦਾ ਮਾਲ
ਹਾਂ ਥੋੜਾ ਜਿਹਾ ਪਿਆਰ ਕਰਦੇ ਆ।
ਨਹੀਂ ਪਤਾ।
ਆਨੰਦ ਹਾਟ ਦੇ ਤੁਸੀਂ ਆਉ-
ਇਹਦੇ ਕਰਕੇ ਨਾ ਹੁਣ ਬਹੁਤ ਫਰਕ ਪੈ ਗਿਆ ਵਲੋਗਾਂ
ਹਾਂ ਪਿਆਰ ਕਰਦੇ।
ਬਾਕੀ ਤੁਸੀਂ ਆਨੰਦ ਹਾਟ ਦੇ ਆਉਂਦੇ ਨਾ, ਉਹ ਆਪਣਾ ਹੀ ਸੱਜਣ ਆਪਾਂ ਡਾਕਟਰ।
ਹਾਂਜੀ ਹਾਂਜੀ ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਕੋਈ ਗੱਲ ਹੀ ਨਹੀਂ।
ਕੋਈ
ਹਾਂ, ਤੇ ਬਾਕੀ ਭਰਾ ਮੇਰਾ ਚਲੋ ਭਲਵਾਨ ਵੱਲੋਂ ਕੋਈ ਸ਼ੱਕ ਨਹੀਂ ਆ।
ਹੁਣ ਜਿਸ ਤਰ੍ਹਾਂ ਮੰਨ ਕੇ ਚੱਲ ਕੋਈ ਭੈਣ ਜਦੋਂ ਬੰਦਾ ਭੈਣ ਤੋਂ ਲਾ ਲਾ ਕੇ ਮਰੇ ਕਰਾਂ ਤਕੜਾ ਖਰਾਕ ਸੁੱਟ ਅੰਦਰ, ਪਹਿਲੋਂ ਤੇ ਘਰ ਹੀ ਖਾਣਾ ਪੈਂਦਾ ਪੁੱਤ।
ਹਾਂ ਹਾਂਜੀ, ਘਰੋਂ ਵੀ ਚਲੋ ਸੈੱਟ, ਮਹਾਰਾਜ ਕਿਰਪਾ, ਭਰਾ ਕੈਨੇਡਾ ਦਾ।
ਆਹ ਬੱਕਰਾ ਬੁੱਕਰਾ ਸੁੱਟ ਅੰਦਰ ਇੱਕ ਨਾ। ਹੁਣ ਵੀ ਜੇ ਆਪਾਂ ਚਾਹੀਏ ਵੀ ਕਾਇਮ ਹੋਣਾ ਤੇ ਫਿਰ ਖੁਰਾਕ ਤੇ ਚੰਗੀ ਖਾਣੀ ਪੈਣੀ ਆ ਨਾ।
ਆਹੋ ਹਾਂ, ਫਿਰ ਖੁਰਾਕ ਤੇ ਖਾਣੀ ਪੈਣੀ ਆ। ਬਾਕੀ ਉਧਰੋਂ ਮੌਕੇ ਦੀ ਕੋਈ ਚੱਕਰ ਨਹੀਂ ਆ, ਉਹ ਭਰਾ ਆਪਣਾ।
ਮੌਕਾ ਯਾਰ ਮੇਰੀ ਗੱਲ ਸੁਣ, ਜਿਹੜੇ ਬੰਦੇ ਮੈਂ ਬਾਹੋਂ ਫੜ ਕੇ ਤੁਰ ਪੈਣੇ ਉਹਨਾਂ ਨਾਲ ਦੀ ਰੀਸ ਥੋੜੀ ਆ।
ਹਾਂ ਹਾਂ, ਰੀਸ ਥੋੜੀ ਤੈਨੂੰ ਘਰੋਂ ਘਰ ਵਾਲਾ ਕੰਮ ਹੀ ਹੁੰਦਾ ਲਾਗੇ ਗਵਾਂਢ ਬੰਦਾ।
ਹੁਣ ਮੰਨ ਕੇ ਚੱਲ ਮੈਂ ਕਿਸੇ ਬੰਦੇ ਨੂੰ ਫੋਨ ਕਰੂੰਗਾ, ਉਹਨੇ ਸੌ ਗਾੜੀਆਂ ਤਰਲੇ ਕਢਾਉਣੇ ਆ, ਤੇ ਜਿਹੜੇ ਬੰਦੇ ਮੈਨੂੰ ਮੈਂ ਬਾਹੋਂ ਫੜ ਕੇ ਤੁਰ ਪੈਣਾ ਉਹਨਾਂ ਨਾਲ ਦੀ ਰੀਸ ਥੋੜੀ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਰੀਸ ਥੋੜੀ, ਹਾਂ।
ਹੁਣ ਮੰਨ ਕੇ ਚੱਲ ਮੈਂ ਕਿਸੇ ਨੂੰ ਫੋਨ ਕਰੂੰ, ਕਿਸੇ ਨੂੰ ਫੋਨ ਕਰੂੰਗਾ ਫੋਨ ਨਾ। ਹੁਣ ਜਿਹੜਾ ਮੇਰਾ ਸੁਭਾਅ ਨਾ ਵੀ ਮੇਰਾ ਹੁੰਦਾ ਕੋਈ ਟੀਮ ਬਣਾਵੇ।
ਹਾਂਜੀ।
ਹੁਣ ਜਿਹੜਾ ਕੰਮ ਹੋ ਗਿਆ ਨਾ ਕਬੱਡੀ ਦਾ, ਥੋੜਾ ਜਿਹਾ ਔਖਾ ਹੋ ਗਿਆ। ਇੱਕ ਟੀਮ ਦੇ ਵਿੱਚ ਪਲੇਅਰ ਇੱਕ ਤਕੜਾ ਹੋਵੇ ਨਾ, ਫਿਰ ਸਾਰੇ ਮੈਚ ਲਵਾਉਂਦੇ,
ਹਾਂਜੀ ਭਲਵਾਨ ਜੀ।
ਬਿਲਕੁਲ।
ਕਿਉਂਕਿ ਇਹਨਾਂ ਤੋਂ ਬੰਦਾ ਹੈਗਾ ਤਕੜਾ। ਮੈਂ ਤਾਈਓ ਤੁਹਾਨੂੰ ਕਹਿੰਦਾ ਕੰਜਰ ਦੇ ਉਦਾਂ ਦੇ ਬਣੋ, ਇੱਕ ਜਣਾ ਤੇ ਤਕੜਾ ਹੋ ਟੀਮ ਚੋਂ।
ਹਾਂ, ਤਗੜੇ ਹੋ ਜਿਹੜਾ ਪਤਾ ਕਿ ਪਹਿਲੀ ਪਾਉਣੀ ਜਾ ਕੇ ਸਿੱਧੀ।
ਹਾਂ, ਬਿੱਲਾ ਦੁਨੀਆ ਉਦਾਂ ਪਛਾਣ ਲੈਂਦੀ ਹੈ ਸਾਰਾ ਕੁਝ। ਉਹ ਮੁੰਡਾ ਕੱਲ ਆਇਆ ਤੇ ਉਹ ਆਪਦਾ ਨਾਂ ਬਣਾ ਗਿਆ ਜੀ, ਉਹ ਏਕਮ ਵੇਲਾ ਵੀ ਉਹਦਾ ਨਾਂ ਕਿੱਡਾ
ਹਾਂਜੀ ਹਾਂਜੀ।
ਨਹੀਂ ਨਹੀਂ, ਉਹ ਬਾਹਰ ਗੱਲਾਂ ਵੀ ਉਹ ਕਰਦੇ ਪੂਰੀ
ਵਧੀਆ ਨਾ। ਆਹ ਵੇਲਾ ਕਿੱਡਾ ਵਧੀਆ ਨਾ, ਆਹ ਵਧੀਆ ਬਣ ਗਿਆ ਵੇਲਾ।
ਤਿੰਨ ਜੱਫੇ ਲਾਇਆ ਭਲਵਾਨ ਜੀ?
ਉਹ ਕੀ ਆ, ਆਹੋ ਚੱਲ ਵਧੀਆ ਮੁੰਡਾ। ਇਹ ਦੂਜਾ ਇਹ ਇੱਕ ਸਟਾਈਲ ਜਿਹਾ ਹੁੰਦਾ ਬੰਦੇ ਦਾ ਹਨਾ, ਤੁਸੀਂ ਵੀ ਸਟਾਈਲ ਬਣਾਓ ਨਾ ਮਿਹਨਤ ਲਾ ਕੇ।
ਸਟਾਈਲ ਜਿਹਾ ਹੁੰਦਾ।
ਇਹ ਕਿ ਜਦੋਂ ਬੰਦਾ ਜਵਾਨੀ 'ਚ ਹੋਵੇ ਨਾ ਤੇ ਬੰਦੇ ਨੂੰ ਹੁਸਨ ਹੀ ਬੜਾ ਹੁੰਦਾ ਯਾਰ ਜਵਾਨੀ।
ਜਵਾਨੀ ਭਾਂ ਜੇ ਵੀਹਾਂ ਸਾਲਾਂ ਦੇ ਹੋਏ ਨੇ, ਇਹਨਾਂ ਨੂੰ ਕੀ ਅਜੇ ਹੋਇਆ।
ਆਹ ਆਹੋ ਜੇ ਤੇ ਜਵਾਕ ਜੇ ਤੇ ਅਜੇ ਤੇ ਅਸੀਂ ਕਿ ਅਸੀਂ ਬੁੱਕਦੇ ਫਿਰਦੇ ਆ ਤੇ ਤੁਸੀਂ ਕੀ ਜੇ, ਅਸੀਂ ਅਜੇ ਕਹਿੰਦੇ ਆ ਵੀ ਕੋਈ ਚੱਕਰ ਨਹੀਂ ਆ।
ਆਹ ਆਹ ਸਹੀ ਗੱਲ ਆ।
ਕਬੱਡੀ ਮਿਹਨਤ ਦੀ, ਜੇ ਮਿਹਨਤ ਕਰ ਲੋਗੇ ਤੇ ਲੰਮਾ ਖੇਡ ਲੋਗੇ।
ਲੰਮਾ ਖੇਡ ਲਓ।
ਆਪਣਾ ਆਪਣਾ ਫੋਕਸ ਹੀ ਮਿਹਨਤ ਹੈ। ਆਪਾਂ ਕਿਸੇ ਨੂੰ ਗਾਈਡੈਂਸ ਹੀ ਦੇਣੀ ਆ, ਮਿਹਨਤ ਕਰ ਭਲਵਾਨ।
ਤੇ ਤੈਨੂੰ ਦੱਸਾਂ ਗੱਲ ਕਿ ਮਿਹਨਤ ਲਾਵੇਂਗਾ ਤੇ ਕਬੱਡੀ ਪਾਵੇਂਗਾ, ਭਲਵਾਨ ਨੇ ਥੋੜੀ ਰੋਕਣਾ ਤੈਨੂੰ,
ਹਾਂ
ਨਹੀਂ, ਜ਼ਰੂਰ ਜ਼ਰੂਰ
ਨਾ
ਉਹਨੇ ਆਖਣਾ ਭਾਵੇਂ ਦੋ ਪਾ।
ਭਲਵਾਨ ਜੀ।
ਹੁਣ ਹੁਣ ਮੈਂ ਤੈਨੂੰ ਦੱਸਦਾ, ਆਪਣੇ ਏਰੀਏ 'ਚ ਮੱਖਣ ਮੱਖੀ ਮਿਹਨਤ ਕਰਦਾ ਤੇ ਉਹਦਾ ਸਰੀਰ ਵੇਖ ਲਓ, ਦੱਸਦਾ ਨਾ ਕਿ ਬੰਦਾ ਮਿਹਨਤ ਕਰਦਾ ਤੇ ਉਹਦੇ ਤੇ ਉਹ ਆਪਣੇ ਨਾਲ ਛੇ ਸੱਤ ਮੈਚ ਐਰਕੀ ਉਹਨੇ ਖੇਡੇ ਆ, ਨਾ ਨਹੀਂ ਹੈਗੀ ਕੌਡੀ ਪਾਉਣ ਤੋਂ।
ਆਹ ਨਹੀਂ, ਬਹੁਤ ਸਟਾਈਲਿੰਗ, ਬੜੀ ਸਟਾਈਲਿੰਗ ਕਰਦਾ ਬੰਦਾ। ਖੇਡੇ। ਹਾਂਜੀ, ਬਾਕੀ
ਉਹ ਇੱਕ ਬੰਦਾ ਦੋਵਾਂ ਬੰਦਿਆਂ ਦਾ ਕੰਮ ਕਰਦਾ ਜੀ।
ਦੋਵਾਂ ਬੰਦਿਆਂ ਦਾ ਕੰਮ ਕਰਦਾ।
ਉਹਨੂੰ ਇਕੱਲੇ ਨੂੰ ਸੱਦ ਲਓ ਤੇ ਦੋ ਬੰਦੇ ਸੱਦ ਲਓ, ਦੋ ਬੰਦੇ ਵੀ ਉਹਦੇ ਜਿੰਨਾ ਕੰਮ ਨਹੀਂ ਜੇ
ਸੱਦ ਲਓ, ਦੋ ਬੰਦੇ ਸੱਦ ਲਓ, ਦੋ ਉਹਦੇ
ਨਹੀਂ ਭਲਵਾਨ ਜੀ, ਕੋਈ
ਕਰਨਾ।
ਜਿੰਨਾ ਕੰਮ ਕਰਨਗੇ।
ਦਸ ਕੁ ਦਿਨ ਭਲਵਾਨ ਜੀ ਦੋ ਵੀ ਕੋਈ ਨਹੀਂ, ਮਿਹਨਤ ਲਾ ਕੇ ਤੇ ਉਸ ਹਫ਼ਤੇ ਭਲਵਾਨ ਜੀ ਪਾਵਾਂਗੇ ਤੁਹਾਨੂੰ।
ਆਹ ਨਹੀਂ ਭਲਵਾਨ ਜੀ, ਮਿਹਨਤ ਕਰੋ। ਬਾਕੀ ਭਲਾ ਕੀ ਇੱਕ ਫਲ ਲਾਉਣਾ ਵਾਹਿਗੁਰੂ ਦੇ ਹੱਥ ਵੱਸ ਹੁੰਦਾ, ਮਿਹਨਤ ਤੇ ਲਾਓ,
ਹੂੰ ਹੂੰ ਮਿਹਨਤ ਆ
ਹਾਂਜੀ
ਫਲ ਉਹ ਪਰਮੇਸ਼ਰ ਨੇ ਲਾਉਣਾ, ਪਰ ਤੁਸੀਂ ਸੱਚੀ ਨੀਤ ਨਾਲ ਮਿਹਨਤ ਤੇ ਕਰੋ, ਫਲ
ਬਿਲਕੁਲ।
ਜ਼ਰੂਰ ਭਲਵਾਨ ਜੀ।
ਤੇ ਆਪੇ ਵਾਹਿਗੁਰੂ ਲਾਊਗਾ ਹਨਾ।
ਫਲ ਤੇ ਲਾਉਣਾ ਹੀ ਲਾਉਣਾ, ਜਾਂ ਮਿਹਨਤ
ਹਾਂਜੀ ਹਾਂਜੀ।
ਤੇ ਜੇ ਆਪਾਂ ਕਹੀਏ ਮਿਹਨਤ ਵੀ ਕੋਈ ਲਾ ਦੇ ਤੇ ਆਪਾਂ ਨੂੰ ਉਦਾਂ ਤੇ ਫਿਰ ਨਹੀਂ।
ਕੀਤੀ ਉਹ ਬੋਲਣੀ। ਆਹ ਫੇਰ ਨਹੀਂ, ਕਿਉਂਕਿ ਭਲਵਾਨ ਨੇ ਮੌਕਾ ਦੇਣਾ ਕਬੱਡੀ ਤੇ ਤੂੰ ਪਾਉਣੀ ਆ।
ਮਿਹਨਤ ਕਰੋ, ਮਿਹਨਤ। ਹਾਂ ਹਾਂ, ਕੌਡੀ ਤੁਸੀਂ ਪਾਉਣੀ।
ਹਾਂਜੀ, ਉਹ ਤਾਂ ਹੀ ਹੈ।
ਹਾਂ।
ਕੋਈ ਨਹੀਂ ਭਲਵਾਨ ਜੀ, ਦਸ ਕੁ ਦਿਨ ਦੋ ਵੀ ਕੋਈ ਨਹੀਂ, ਖਿੱਚ ਕੇ ਲਾਵਾਂਗੇ ਮਿਹਨਤ ਭਲਵਾਨ ਜੀ।
ਨਹੀਂ ਨਹੀਂ ਭਲਵਾਨ ਜੀ, ਕੋਈ ਚੱਕਰ ਨਹੀਂ।